ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤੋ, ਗੁਰੂ ਰੂਪ ਪਿਆਰੀ ਸਾਧ ਸੰਗਤ, ਅੱਜ ਤੁਹਾਨੂੰ ਮਹਾਰਾਣੀ ਜਿੰਦ ਕੌਰ ਦਾ ਇਤਿਹਾਸ ਸੁਣਾਉਂਦੇ ਵੀ ਰਾਣੀ ਜਿੰਦਾਂ ਮਹਾਰਾਜਾ ਰਣਜੀਤ ਸਿੰਘ ਦੀ ਰਾਣੀ ਕਿਵੇਂ ਬਣੀ, ਕਿਸ ਤਰ੍ਹਾਂ ਬਣੀ, ਇਹਦਾ ਕੀ ਕਾਰਨ ਸੀ, ਕਿਵੇਂ ਗਾਂਹ ਇਹ ਖੇਡਦੀਆਂ ਖੇਡਦੀਆਂ ਨੇ ਇਹ ਤੋਂ ਗੱਲ ਨਿਕਲ ਗਈ ਮੂੰਹ ਚੋਂ। ਅਤੇ ਕੁੜੀਆਂ ਨਾ ਕਈ ਜਣੀਆਂ ਰਲ ਕੇ ਖੇਡਦੀਆਂ ਸੀ ਆਪਸ ਵਿੱਚ। ਉਸ ਟਾਈਮ ਖੇਡਦੀਆਂ ਖੇਡਦੀਆਂ ਕੁੜੀਆਂ ਕਹਿੰਦੀਆਂ, ਰਾਜਾ ਕੌਣ ਬਣੂ? ਛੋਟੀਆਂ ਛੋਟੀਆਂ ਕੁੜੀਆਂ ਰਾਜਾ ਰਾਣੀ ਦੀ ਖੇਡ ਖੇਡ ਰਹੀਆਂ ਸੀ। ਇੱਕ ਕੁੜੀ ਕਹਿੰਦੀ ਮੈਂ। ਇੱਕ ਠੁੱਲੇ ਜਿਹੇ ਸਰੀਰ ਦੀ ਕੁੜੀ ਨੇ ਕਿਹਾ, ਰਾਣੀ ਕੌਣ ਬਣੇਗੀ? ਕਹਿੰਦੀ ਰਾਜਾ ਤਾਂ ਮੈਂ ਬਣ ਜੂ ਅਤੇ ਫਿਰ ਰਾਣੀ ਕੌਣ ਬਣੂਗੀ? ਉਹ ਇੱਕ ਹੋਰ ਆਵਾਜ਼ ਆਈ ਕੁੜੀ ਦੀ, ਕਹਿੰਦੀ ਇੱਕ ਹੋਰ ਆਵਾਜ਼ ਆਈ, ਕਹਿੰਦੀ ਸਭ ਤੋਂ ਵੱਡਾ ਰਾਜਾ ਕੌਣ ਆ? ਉਹ ਕੁੜੀ ਸਭ ਤੋਂ ਇੱਕ ਕੁੜੀ ਆਂਹਦੀ, ਸਭ ਤੋਂ ਵੱਡਾ ਰਾਜਾ ਤਾਂ ਮਹਾਰਾਜਾ ਰਣਜੀਤ ਸਿੰਘ ਹੈ। ਫਿਰ ਇੱਕ ਸਿਆਣੀ ਉਮਰ ਦੀ ਕੁੜੀ ਹੱਸ ਕੇ ਬੋਲੀ, ਉਹਨੇ ਕਿਹਾ, ਕਹਿੰਦੀ ਫਿਰ ਜੇ ਉਹ ਮਹਾਰਾਜਾ ਰਣਜੀਤ ਸਿੰਘ ਵੱਡਾ ਰਾਜਾ ਹੈ ਤਾਂ ਫਿਰ ਉਹਦੀ ਰਾਣੀ ਕੌਣ ਬਣੇਗੀ? ਇੱਕ ਬਾਲੜੀ ਜਿਹੀ ਕੁੜੀ ਬੋਲਦੀ ਆ, ਕਹਿੰਦੀ ਮੈਂ। ਜਿੰਦਾਂ ਨੇ ਦੋ ਕਦਮ ਅੱਗੇ ਵੱਧ ਕੇ ਕਿਹਾ, ਲੈ ਇਹ ਤਾਂ ਮਹਾਰਾਜਾ ਰਣਜੀਤ ਸਿੰਘ ਦੀ ਰਾਣੀ ਬਣੂਗੀ। ਜਿੰਦਾਂ ਦੀ ਵੱਡੀ ਭੈਣ ਨੇ ਵਿਅੰਗ ਜਿਹੇ ਦੇ ਨਾਲ ਹੀ ਕਹਿ ਤਾ, ਕਹਿੰਦੀ ਲੈ ਇਹਦੀ ਬਣੂ, ਇਹ ਬਣੂ ਸਾਡੇ ਵਾਲੀ, ਕਹਿੰਦੀ ਵੱਡੀ ਰਾਣੀ ਮਹਾਰਾਜਾ ਰਣਜੀਤ ਸਿੰਘ ਦੀ। ਹੁਣ ਉਹਨੇ ਤਾਂ ਇੱਕ ਮਖੌਲ, ਉਹਨੂੰ ਹੁਣ ਕੀ ਪਤਾ ਸੀ ਵੀ ਛੋਟੀ ਜਿਹੀ ਕੁੜੀ ਸੀ ਕਿ ਵੀ ਰਾਜਾ ਰਾਣੀ ਕੀ ਹੁੰਦੇ ਆ। ਉਹਨੇ ਕਿਤੇ ਉਹੀ ਵਿਅੰਗ ਨਾਲ ਕਹਿ ਤਾ, ਕਹਿੰਦੀ ਮੈਂ ਬਣੂਗੀ। ਉਹਦੀ ਵੱਡੀ ਭੈਣ ਹੀ ਆਂਹਦੀ, ਕਹਿੰਦੀ ਲੈ ਇਹ ਬਣੂਗੀ ਹੁਣ ਮਹਾਰਾਜਾ ਰਣਜੀਤ ਸਿੰਘ ਦੀ ਰਾਣੀ। ਜਦੋਂ ਉਹਨੇ ਆਹ ਗੱਲ ਕਹਿਤੀ ਅਤੇ ਇਹ ਸੁਣ ਕੇ ਸਾਰੀਆਂ ਕੁੜੀਆਂ ਖਿੜਖੜਾ ਕੇ ਹੱਸ ਪਈਆਂ ਸਾਰੀਆਂ। ਜਦੋਂ ਉਹਨੇ ਰਾਣੀ ਨੇ ਕਿਹਾ ਨਾ ਵੀ ਜਿੰਦਾ ਨੇ ਕਿਹਾ ਮੈਂ ਬਣੂਗੀ, ਛੋਟੀ ਜਿਹੀ ਹੁੰਦੀ ਨੇ, ਅਤੇ ਸਾਰੀਆਂ ਕੁੜੀਆਂ ਖਿੜਖੜਾ ਕੇ ਹੱਸ ਪਈਆਂ। ਜਦੋਂ ਹੱਸੀਆਂ ਨਾ ਸਾਧ ਸੰਗਤ, ਅਤੇ ਜਿੰਦਾਂ ਹੈਰਾਨ ਹੋਈ, ਉਹਨਾਂ ਦੇ ਮੂੰਹ ਵੱਲ ਵੇਖਣ ਲੱਗ ਪਈ ਰਾਣੀ ਜਿੰਦਾਂ, ਵੀ ਮੈਂ ਹੀ ਕਿਹਾ ਵੀ ਮੈਂ ਰਾਣੀ ਬਣੂਗੀ, ਵੀ ਤਾਂ ਆਪਾਂ ਉੱਦਾਂ ਹੀ ਖੇਡਦੇ ਹਾਂ, ਆਪਾਂ ਕਿਹੜਾ ਵੀ ਸੱਚੀ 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 ਬਣਨਾ ਵਾ ਰਾਣੀ, ਵੀ ਤਾਂ ਮੈਂ ਉਹੀ ਕਹਿ ਤਾ ਅਤੇ ਇਹ ਕਾਹਤੋਂ ਹੱਸੀਆਂ? ਉਹਨੂੰ ਇਹ ਸਮਝ ਨਾ ਪਈ ਕਿ ਇਸ ਵਿੱਚ ਹੱਸਣ ਵਾਲੀ ਗੱਲ ਕਿਹੜੀ ਸੀ। ਉਹ ਸੋਚ ਰਹੀ ਸੀ ਰਾਣੀ ਜਿੰਦਾਂ ਨਾ, ਪਰ ਛੋਟੀ ਸੀ, ਪਰ ਉਹਦੀ ਸੋਚ ਬਹੁਤ ਤਕੜੀ ਸੀ। ਉਹ ਸੋਚਣ ਲੱਗ ਗਈ ਵੀ ਜੇ ਕੋਈ ਭੜੋਲੇ ਵਰਗੀ ਕੁੜੀ ਰਾਜਾ ਬਣ ਸਕਦੀ ਹੈ, ਉਹ ਮੋਟੀ ਜਿਹੀ ਕੁੜੀ ਸੀ ਜਿਹੜੀ ਰਾਜਾ ਬਣੀ ਸੀ, ਰਣਜੀਤ ਸਿੰਘ ਬਣੀ ਸੀ, ਬਣ ਸਕਦੀ ਹੈ ਅਤੇ ਚੁੰਨੀਆਂ ਅੱਖਾਂ ਵਾਲੀ ਰਾਣੀ ਬਣ ਸਕਦੀ ਹੈ, ਅਤੇ ਮੈਂ ਤਾਂ ਰਣਜੀਤ ਸਿੰਘ ਦੀ ਰਾਣੀ ਕਿਉਂ ਨਹੀਂ ਬਣ ਸਕਦੀ? ਜਿੰਦਾਂ ਆਂਹਦੀ, ਕਹਿੰਦੀ ਜਦੋਂ ਮੋਟੀ ਜਿਹੀ ਕੁੜੀ ਇਹ ਰਾਜਾ ਬਣ ਸਕਦੀ ਹੈ ਅਤੇ ਹੋਰ ਕੁੜੀਆਂ ਰਾਣੀਆਂ ਬਣ ਸਕਦੀਆਂ, ਅਤੇ ਮੈਂ ਨਹੀਂ ਰਣਜੀਤ ਸਿੰਘ ਦੀ ਰਾਣੀ ਬਣ ਸਕਦੀ? ਉਹਨੇ ਕਹਿ ਤਾ। ਆਖਰ ਖੇਡ ਹੀ ਤਾਂ ਖੇਡ ਆ, ਆਪਾਂ ਤਾਂ ਖੇਡਦੀਆਂ ਹੀ ਆ, ਆਪਾਂ ਕਿਹੜਾ ਸੱਚੀ ਬਣਨਾ ਵਾ, ਦੋ ਘੜੀਆਂ ਦਾ ਦਿਲ ਪਰਚਾਵਾ ਆਪਣਾ ਤਾਂ ਇਹ। ਇਹ ਗੱਲ ਕਹਿ ਕੇ ਰਾਣੀ ਜਿੰਦਾਂ ਬੋਲਦੀ ਆ। ਖੇਡ ਵਿੱਚ ਕੋਈ ਸਾਧ ਬਣਦਾ, ਕੋਈ ਚੋਰ ਬਣਦਾ ਸੀ, ਕੋਈ ਕੋਤਵਾਲੀ ਬਣਦਾ ਸੀ, ਕੋਈ ਸਿਪਾਹੀ ਬਣਦਾ ਸੀ। ਉਹਨਾਂ ਵੇਲੇ ਵੇਖ ਕੇ ਕੋਈ ਕੁੜੀ ਨਹੀਂ ਹੱਸਦੀ। ਜਦੋਂ ਰਾਜੇ ਸਾਧ ਸੂਧ ਬਣੇ, ਰਾਜਾ ਬਣਿਆ, ਉਦੋਂ ਨਹੀਂ ਕੋਈ ਹੱਸਿਆ। ਕਹਿੰਦੀ ਜੇ ਮੈਂ ਕਹਤਾ ਮੈਂ ਰਾਣੀ ਰਣਜੀਤ ਸਿੰਘ ਦੀ ਬਣੂੰਗੀ, ਅਤੇ ਮੇਰੇ ਵਾਸਤੇ ਇਹ ਕਿਉਂ ਹੱਸ ਪਈਆਂ? ਰਾਣੀ ਜਿੰਦਾ ਕਹਿੰਦੀ, ਇਹ ਕਿਹੜਾ ਕਿਸੇ ਸੱਚਮੁੱਚ ਰਾਣੀ ਬਣਨਾ, ਮੈਂ ਤਾਂ ਉਹਦੇ ਆਪਾਂ ਝੂਠੀ ਮੂਠੀ ਕੋਈ ਗੱਲ ਕਰੀ ਹੈ ਤਾਂ ਵੀ ਆਪਾਂ ਇਹ ਕਹਿੰਦਾ ਸੱਚੀ ਗੱਲ ਆ ਵੀ ਮੈਂ ਸੱਚੀ ਰਾਣੀ ਬਣਨੀ ਰਣਜੀਤ ਸਿੰਘ ਦੀ। ਉਹ ਸੋਚਾਂ 'ਚ ਪੈ ਗਈ ਰਾਣੀ ਜਿੰਦਾਂ, ਕਿਉਂਕਿ ਉਹਦਾ ਨਾਂ ਜਿੰਦਾਂ ਹੀ ਸੀ ਕੁੜੀ ਦਾ। ਉਹ ਸੋਚਾਂ 'ਚ ਪੈ ਗਈ, ਖੇਡ ਹੀ ਤਾਂ ਹੈ ਇਹ, ਇਹ ਹੱਸਣ ਦਾ ਕਾਰਨ ਫਿਰ ਕੀ ਸੀ, ਇਹ ਕਾਹਤੋਂ ਹੱਸੀਆਂ? ਉਹ ਜਦੋਂ ਸਿਆਣੇ ਕਹਿੰਦੇ ਨਾ, ਕੋਈ ਕੁਦਰਤ ਨੇ ਕੋਈ ਗੱਲ ਕਾਰਜ ਕਰਨਾ ਹੋਵੇ ਅਤੇ ਕੁਦਰਤ ਹੱਸਦੀ ਹੈ ਵਿੱਚ ਦੀ, ਬੰਦਿਆਂ ਦੇ ਵਿੱਚ ਦੀ ਹੱਸਦੀ ਹੈ। ਆਪਾਂ ਕਹੀਏ ਨਾ, ਜੇ ਕੋਈ ਬੰਦਾ ਕਹੇ ਮੈਂ ਆਹ ਕੰਮ ਐਂ ਕਰ ਦੂੰਗਾ, ਤਾਂ ਆਪਾਂ ਹੱਸ ਪੈਂਦੇ ਹਾਂ ਵੀ ਇਹ ਕਿੱਥੋਂ ਕਰ ਦੂ, ਪਰ ਮਹਾਰਾਜਾ ਨੂੰ ਉਹ ਕਰ ਦਿੰਦਾ। ਉਹਦੇ ਉੱਤੇ ਹੁਣ ਜਿਹੜੀ ਰਾਣੀ ਜਿੰਦਾ ਸੀ, ਉਹਦੇ ਉੱਤੇ ਮਹਾਰਾਜ ਦਾ ਇੱਕ ਬਹੁਤ ਵੱਡਾ ਹੱਥ ਸੀ, ਉਹਨੇ ਵੱਡੀ ਰਾਣੀ ਹੀ ਬਣਨਾ ਸੀ। ਉਹ ਉਮਰੋਂ ਛੋਟੀ ਹੋਣ ਕਰਕੇ ਉਹ ਇਹ ਨਾ ਸਮਝ ਸਕੀ ਕਿ ਹੱਸਣ ਦੀ ਵਜ੍ਹਾ ਉਹਦੀ ਵੱਡੀ ਭੈਣ ਦਾ ਵਿਅੰਗਮਈ ਲਹਿਜਾ ਸੀ। ਉੱਧਰ ਕਿਉਂ ਗਈ ਇਹ? ਜਿੰਦਾਂ ਦੀ ਵੱਡੀ ਭੈਣ ਨੇ ਉਹਨੂੰ ਬਾਹੀ 'ਚ ਵਿੱਚ ਲੈ ਕੇ ਕਿਹਾ, ਤੈਨੂੰ ਮਹਾਰਾਜਾ ਰਣਜੀਤ ਸਿੰਘ ਦੀ ਰਾਣੀ ਹੀ ਬਣਾ ਦਿਆਂਗੇ। ਕਹਿੰਦਾ ਘਬਰਾ ਨਾ। ਉਹ ਨਾ ਰੁੱਸ ਗਈ ਸੀ ਰਾਣੀ ਜਿੰਦਾ ਜਿਹੜੀ ਬਣੀ ਸੀ ਕੁੜੀ, ਅਤੇ ਉਹਦੀ ਵੱਡੀ ਭੈਣ ਕਹਿੰਦੀ, ਕਾਹਤੋਂ ਰੁੱਸਦੀ ਆਂ ਤੂੰ, ਬੇਸੰਸ ਰਹਿ, ਕੋਈ ਨਹੀਂ, ਤੈਨੂੰ ਰਾਜਾ ਰਣਜੀਤ ਸਿੰਘ ਦੀ ਰਾਣੀ ਹੀ ਬਣਾ ਦਿਆਂਗੇ। ਸਾਰੀਆਂ ਕੁੜੀਆਂ ਫੇਰ ਉੱਚੀ ਉੱਚੀ ਹੱਸ ਪਈਆਂ। ਉਹ ਫੇਰ ਹੈਰਾਨ ਹੋ ਗਈ। ਉਹ ਸਾਰਾ ਸਮਾਂ ਜਿੰਦਾਂ ਨੂੰ ਖੇਡ ਵਿੱਚ ਸਵਾਦ ਨਾ ਆਇਆ। ਉਹ ਇਹੀ ਗੱਲਾਂ ਹੀ ਸੋਚਦੀ ਰਹੀ ਵੀ ਮੇਰੇ 'ਤੇ ਜਦੋਂ ਮੈਂ ਕਹਿੰਦੀ ਹਾਂ ਮਹਾਰਾਜਾ ਰਣਜੀਤ ਸਿੰਘ ਦੀ ਰਾਣੀ ਮੈਂ ਬਣੂੰਗੀ, ਅਤੇ ਮੇਰੇ 'ਤੇ ਕਿਉਂ ਹੱਸਦੀਆਂ ਇਹ? ਅਤੇ ਹੋਰ ਵੀ ਸਾਰੇ ਕੋਈ ਸਾਧ, ਕੋਈ ਸੰਤ, ਕੋਈ ਕੁਛ ਬਣਿਆ ਹੀ ਹੈ, ਕੋਈ ਸਿਪਾਹੀ ਬਣਿਆ, ਕੋਈ ਚੋਰ ਬਣਿਆ, ਉਹਦੇ 'ਤੇ ਨਹੀਂ ਕੋਈ ਹੱਸਦਾ। ਉਹ ਆਪਣੀ ਹੈਰਾਨੀ ਵਿੱਚ ਡੁੱਬੀ ਰਹੀ। ਉਹ ਬਥੇਰਾ ਸਿਰ ਪੈਰ ਮਾਰਦੀ, ਪਰ ਉਹਦੀ ਬਾਲ ਬੁੱਧੀ, ਜਿਹੜੀ ਉਹਦੀ ਉਮਰ ਸੀ ਨਾ ਛੋਟੀ ਸੀ, ਉਹਨੂੰ ਕਿਸੇ ਕਿਨਾਰੇ ਨਾ ਲੱਗਣ ਦਿੰਦੀ। ਉਹਦੇ ਸੋਚਣ ਦੇ ਵਿੱਚ ਨਾ ਉਹ ਰੁਕਾਵਟ ਪੈਂਦੀ ਛੋਟੀ ਕਰਕੇ। ਕੁੜੀਆਂ ਖੇਡਦੀਆਂ ਰਹੀਆਂ ਅਤੇ ਉਹ ਇੱਕ ਪਾਸੇ ਹੋ ਕੇ ਪਰੇਸ਼ਾਨੀ ਦੀ ਹਾਲਤ ਵਿੱਚ ਪਾਸੇ ਖਲੋ ਗਈ, ਖੜ੍ਹ ਗਈ ਉਹ। ਮਾਂ, ਲੈ ਜਿੰਦਾਂ ਨੂੰ ਤਾਂ ਮਹਾਰਾਜਾ ਰਣਜੀਤ ਸਿੰਘ ਨਾਲ ਮੰਗ ਦਿਓ। ਵੱਡੀ ਕੁੜੀ ਜਾ ਕੇ ਨਾ ਘਰੇ ਕਹਿੰਦੀ ਆਪਦੀ ਛੋਟੀ ਭੈਣ ਨੂੰ, ਰਾਣੀ ਜਿੰਦਾਂ ਦੀ ਵੱਡੀ ਭੈਣ ਸੀ ਜਿਹੜੀ, ਉਹ ਕਹਿੰਦੀ ਆਪਦੀ ਮਾਂ ਨੂੰ ਜਾ ਕੇ, ਇਹਨੇ ਤਾਂ ਉਹਦੀ ਰਾਣੀ ਬਣਨਾ।
ਪਰ ਘਰ ਜਾ ਕੇ ਜਿੰਦਾਂ ਦੀ ਵੱਡੀ ਭੈਣ ਨੇ ਹਾਸੇ ਨਾਲ ਆਪਦੀ ਮਾਂ ਨੂੰ ਜਾ ਕੇ ਇਹ ਗੱਲ ਕਹਿ ਦਿੱਤੀ ਵੀ ਮਾਂ, ਇਹਨੂੰ ਜਿੰਦਾਂ ਬਣਾ ਦਿਓ, ਮਹਾਰਾਜਾ ਰਣਜੀਤ ਸਿੰਘ ਦੀ ਰਾਣੀ ਬਣਾ ਦਿਓ। ਉਹ ਮਾਂ ਕਹਿੰਦੀ, ਕਿਉਂ, ਰਾਣੀਆਂ ਕਿਤੇ ਇਹਦੇ ਨਾਲੋਂ ਚੰਗੀਆਂ ਨੇ? ਮਾਂ ਕਹਿੰਦੀ, ਮੈਂ ਤਾਂ ਆਪਦੀ ਧੀ ਨੂੰ ਕੋਈ ਗੱਲ ਨਹੀਂ। ਮਾਂ ਨੇ ਜਿੰਦਾਂ ਦਾ ਉਤਰਿਆ ਹੋਇਆ ਚਿਹਰਾ ਵੇਖ ਕੇ, ਕਿਉਂਕਿ ਉਦਾਸ ਜਿਹੀ ਹੋਈ ਵੀ ਸੀ, ਉਹਨੂੰ ਖੁਸ਼ ਕਰਨ ਦੇ ਇਰਾਦੇ ਨਾਲ ਮਾਂ ਨੇ ਕਹਿ ਤਾ, ਕਹਿੰਦੀ ਕਿ ਮੇਰੀ ਕਿਤੇ ਕੁੜੀ ਰਾਣੀ ਜਿੰਦਾਂ ਤੋਂ ਕਿਤੇ ਘੱਟ ਆ, ਮਹਾਰਾਜਾ ਰਣਜੀਤ ਸਿੰਘ ਦੀ ਰਾਣੀ ਤੋਂ ਕਿਤੇ ਘੱਟ ਆ ਇਹ? ਬੇਸਾਂਸਰੋ, ਕੋਈ ਨਹੀਂ, ਇਹਨੂੰ ਰਾਣੀ ਹੀ ਬਣਾਵਾਂਗੇ। ਆਖਾਂ ਮੇਰੀ ਧੀ ਰਾਣੀ, ਮਾਂ ਨੇ ਉਹਨੂੰ ਬੁੱਕਲ ਵਿੱਚ ਲੈ ਲਿਆ। ਇਹਨੂੰ ਅਸੀਂ ਮਹਾਰਾਜੇ ਦੀ ਵੱਡੀ ਰਾਣੀ ਬਣਾਵਾਂਗੇ, ਮਾਂ ਕਹਿੰਦੀ। ਮਾਂ ਨੇ ਧੀ ਨੂੰ ਜੱਫੀ ਵਿੱਚ ਲੈ ਕੇ ਪਿਆਰ ਨਾਲ ਉਹਦਾ ਮੂੰਹ ਚੁੰਮਿਆ ਰਾਣੀ ਜਿੰਦਾਂ ਦਾ, ਵੀ ਪੁੱਤ ਬੇਸਾਂਸ ਰਹਿ, ਤੈਨੂੰ ਮਹਾਰਾਜਾ ਰਣਜੀਤ ਸਿੰਘ ਦੀ ਰਾਣੀ ਹੀ ਬਣਾਵਾਂਗੇ, ਮੇਰੀ ਧੀ ਕਿਤੇ ਘੱਟ ਆ ਕਿਸੇ ਤੋਂ? ਮਾਂ ਉਹਨੂੰ ਮਤਲਬ ਬਰਾਉਂਦੀ ਆ, ਕਹਿੰਦੀ ਆ ਵੀ ਤੂੰ ਸੋਚ ਨਾ। ਮਾਂ, ਅਸੀਂ ਤਾਂ ਰਾਜਾ ਰਾਣੀ ਖੇਡਦਿਆਂ ਸਾਂ ਪਈਆਂ ਅਤੇ ਧੋਲੀ, ਜਿਹੜੀ ਧੋਲੀ ਕੁੜੀ ਦਾ ਨਾਂ, ਧੋਲੀ ਨੇ ਪੁੱਛਿਆ ਰਾਜਾ ਕੌਣ ਬਣੇਗਾ? ਤੇਲੀਆਂ ਦੀ ਭੜੋਲੀ ਜਿਹੀ ਗੁੰਮੋ ਆਂਹਦੀ ਮੈਂ ਬਣਾਂਗੀ। ਰਾਜਾ ਕਹਿੰਦੀ ਮੈਂ ਬਣੂੰ। ਫਿਰ ਧੋਲੀ ਨੇ ਪੁੱਛਿਆ ਰਾਣੀ ਕੌਣ ਬਣੇਗੀ? ਉਹ ਚੁੰਨੀ ਜਿਹੀ ਸੰਤੀ ਬਣ ਗਈ। ਉਹ ਨਾ ਮੂੰਹ ਨਾ ਮੱਥਾ ਅਤੇ ਜਿੰਨ ਪਹਾੜੋਂ ਲੱਥਾ। ਜਿੰਦਾਂ ਨੇ ਮੱਥੇ ਉੱਤੇ ਤਿਉੜੀ ਪਾ ਕੇ ਪੁੱਠਾ ਹੱਥ ਦਿੰਦਿਆਂ ਕਿਹਾ, ਉਹ ਸੰਤੀ ਨੂੰ ਰਾਣੀ ਬਣਨ ਦੇ ਯੋਗ ਨਹੀਂ ਸੀ ਸਮਝਦੀ, ਕਿਉਂਕਿ ਉਹ ਸੰਤੀ ਸੀ ਜਿਹੜੀ ਉਹ ਨਹੀਂ ਚੰਗੀ ਸੀ ਕੁੜੀ, ਸੋਹਣੀ ਨਹੀਂ ਸੀ ਹੈ। ਫਿਰ ਮੈਂ ਕੀ ਬਣਦੀ? ਧੋਲੀ ਨੇ ਆਖਿਆ ਸਭ ਤੋਂ ਵੱਡੇ ਰਾਜੇ ਰਣਜੀਤ ਸਿੰਘ ਦੀ ਰਾਣੀ ਕੌਣ ਬਣੇਗੀ? ਕਹਿੰਦੀ ਮੈਂ ਆਖ ਦਿੱਤਾ, ਕਹਿੰਦੀ ਮੈਂ ਬਣੂੰਗੀ। ਉਹ ਆਪਦੀ ਮਾਂ ਨੂੰ ਦੱਸਦੀ ਆ ਕੁੜੀ ਜਿੰਦਾਂ, ਕਹਿੰਦੀ ਮੈਂ ਨਾ ਜਦੋਂ ਉਹ ਫਲਾਨੀ ਕੁੜੀ ਐਂ ਬਣ ਗਈ, ਫਲਾਨੀ ਐਂ ਬਣ ਗਈ, ਅਤੇ ਜਦੋਂ ਉਹ ਕਹਿੰਦੇ ਵੀ ਫਿਰ ਰਾਜੇ ਦੀ ਰਾਣੀ ਛੋਟੀ ਕਿਹੜੀ ਰਾਣੀ ਬਣੂ? ਕਹਿੰਦਾ ਮੈਂ ਕਹਤਾ ਮੈਂ ਬਣੂ ਮੈਂ। ਅਤੇ ਇਹ ਬੁੱਧ ਬਲੇਟ ਜੇ ਇਹੋ ਜਿਹੀਆਂ ਇਹ ਹੱਸੀਆਂ ਕਾਹਤੋਂ? ਜੇ ਮੈਂ ਕਹਿ ਤਾ ਸੀ ਵੀ ਇਹ ਤਾਂ ਅਸੀਂ ਖੇਡ ਹੀ ਖੇਡਦੇ ਸੀ ਇੱਕ, ਅਸੀਂ ਕਿਹੜਾ ਸੱਚੀ ਬਣਦੀਆਂ ਸੀ, ਇਹ ਆਪਣੇ ਵਾਲੀ ਕਾਹਤੋਂ ਹੱਸਦੀ ਸੀ ਬੁੱਢ ਬਲੇਟ ਵੱਡੀ? ਜਿੰਦਾਂ ਨੇ ਭੈਣ ਵੱਲੋਂ ਹੱਥ ਕਰਕੇ ਕਿਹਾ, ਆਪਦੀ ਭੈਣ ਵੱਡੀ ਵੱਲ ਹੱਥ ਕਰਕੇ ਕਹਿ ਤਾ, ਕਹਿੰਦੀ ਇਹ ਕਹਿੰਦੀ ਸੀ ਅਤੇ ਇਹ ਕਹਿੰਦੀ ਹੱਥ ਕਰਕੇ ਕਿਹਾ, ਵੱਧ ਕੇ ਕੋਠੇ ਜਿੱਡੀ ਹੋ ਚੱਲੀ ਹੈ, ਅਕਲ ਮਾਸਾ ਜਿੰਨੀ ਵੀ ਨਹੀਂ ਹੈ ਇਹਨੂੰ, ਆਪਣੀ ਵੱਡੀ ਨੂੰ, ਬੁੱਢ ਬਲੇਟ ਨੂੰ। ਜਿੰਦਾਂ ਨੂੰ ਵੱਡੀ ਭੈਣ ਦੀ ਮੂਰਖਤਾ ਉੱਤੇ ਗੁੱਸਾ ਆ ਰਿਹਾ ਸੀ, ਰਾਣੀ ਜਿੰਦਾਂ ਨੂੰ। ਇਹਨੂੰ ਅਕਲ ਕਿੱਥੋਂ? ਮਾਂ ਕਹਿੰਦੀ ਇਹ ਤਾਂ ਨਿਰੀ ਬੁੱਧੂ ਏ। ਮਾਂ ਨੇ ਲਾਡ ਨਾਲ ਫਿਰ ਜਿੰਦਾਂ ਦੀ ਗੱਲ ਦੀ ਪ੍ਰੋੜਤਾ ਕਰ ਦਿੱਤੀ ਰਾਣੀ ਜਿੰਦਾਂ ਦੀ ਮਾਤਾ ਨੇ। ਕਹਿੰਦੀ ਇਹ ਤਾਂ ਆਪਣੀ ਕੁੜੀ ਵੱਡੀ ਬੁੱਢ ਬਲੇਟ ਆ, ਇਹਨੂੰ ਕੀ ਪਤਾ, ਕੋਈ ਨਹੀਂ ਤੂੰ ਰਾਣੀ ਬਣਾਵਾਂਗੇ ਤੈਨੂੰ, ਘਬਰਾ ਨਾ ਤੂੰ। ਹੋਰ ਤਾਂ ਭਲਾ ਹਾਸੇ ਭਾਣੇ ਵੀ ਕੋਈ ਕਿਸੇ ਦੀ ਰਾਣੀ ਬਣ ਜਾਂਦੀ ਹੈ, ਅਸੀਂ ਤਾਂ ਐਵੇਂ ਝੂਠੀ ਮੂਠੀ ਖੇਡਦੀਆਂ ਸੀ। ਜਿੰਦਾਂ ਨੇ ਮਾਂ ਦਾ ਭੁਲੇਖਾ ਦੂਰ ਕਰਨ ਵਾਸਤੇ ਕਿਹਾ।
ਤੇ ਮੇਰੀ ਜਿੰਦਾਂ ਨਾਲੋਂ ਕਿਹੜੀ ਰਾਣੀ ਸੋਹਣੀ ਹੈ? ਮਾਂ ਫੇਰ ਕਹਿੰਦੀ, ਮਾਂ ਕਹਿੰਦੀ ਮੇਰੀ ਜਿੰਦਾਂ ਨਾਲੋਂ ਕਿਹੜੀ ਰਾਣੀ ਸੋਹਣੀ ਹੈ? ਮੇਰੀ ਜਿੰਦਾਂ ਇੰਨੀ ਸੋਹਣੀ, ਕਿਉਂਕਿ ਸੋਹਣੀ ਬਹੁਤ ਸੀ ਕੁੜੀ ਰਾਣੀ ਜਿੰਦਾਂ। ਤੇ ਅਸੀਂ ਸੱਚਮੁੱਚ ਇਸ ਨੂੰ ਮਹਾਰਾਜਾ ਰਣਜੀਤ ਸਿੰਘ ਦੀ ਰਾਣੀ ਬਣਾ ਦਿਆਂਗੇ, ਬੇਸਾਂਸ ਰਹੋ ਤੁਸੀਂ, ਟਿੱਚਰਾਂ ਕਰਦੀਆਂ ਨਾ ਹੁਣ ਤਾਂ ਤੁਸੀਂ ਇਹਨੂੰ, ਤੇ ਕੋਈ ਨਹੀਂ ਮੈਂ ਸੱਚੀ ਇਹਨੂੰ ਮਹਾਰਾਜਾ ਰਣਜੀਤ ਸਿੰਘ ਦੀ ਰਾਣੀ ਬਣਾਵਾਂਗੀ, ਕੋਈ ਨਹੀਂ। ਉਹਦੀ ਮਾਂ ਬੋਲੀ। ਜਿੰਦਾਂ ਦੀ ਸੁੰਦਰਤਾ ਉੱਤੇ ਮਾਂ ਦਾ ਦਿਲ ਮੋਹਿਆ ਗਿਆ ਸੀ, ਕਿਉਂਕਿ ਇੰਨੀ ਨਿਭੋਲ ਜਿਹੀ ਸੀ ਅਤੇ ਬਹੁਤ ਸੁੰਦਰ ਸੀ, ਪੜ੍ਹਾਈ ਲਿਖਾਈ ਦੇ ਵਿੱਚ ਵੀ ਬੜੀ ਚਤਰ ਸੀ। ਅਤੇ ਉਹਨਾਂ ਨੇ ਜਦੋਂ ਇਹ ਗੱਲਾਂ ਕਹੀਆਂ ਸਾਧ ਸੰਗਤ, ਤੇ ਸੱਚਮੁੱਚ ਜਿੰਦਾਂ ਦੇ ਸਵਾਲ ਵਿੱਚ ਖੁਸ਼ੀ ਅਤੇ ਹੈਰਾਨੀ ਲੁਕੀਆਂ ਹੋਈਆਂ ਸੀ। ਜਿੰਦਾਂ ਦੇ ਮੂੰਹ ਜਦੋਂ ਪੜ੍ਹਦੀ ਸੀ ਨਾ ਮਾਤਾ, ਉਹ ਗੱਲਾਂ ਉਹਦੇ ਨਾ ਹਲੇ ਕਿਸਮਤ ਦੇ ਵਿੱਚ, ਚਿਹਰੇ ਦੇ ਵਿੱਚ ਲੁਕੀਆਂ ਹੋਈਆਂ ਸੀ ਇਹ ਗੱਲਾਂ, ਕਿਉਂਕਿ ਬਣਨੀ ਤਾਂ ਰਾਣੀ ਜਿੰਦਾ ਹੀ ਸੀ। ਜਿੰਦਾ ਨੇ ਜਿੰਦਾ ਹੀ ਬਣੀ, ਫਿਰ ਰਾਣੀ ਹੀ ਬਣੀ ਉਹ। ਲੁਕੀਆਂ ਹੋਈਆਂ। ਹਾਂ ਹਾਂ, ਸੱਚਮੁੱਚ ਮਾਂ ਨੇ ਦੁਬਾਰਾ ਹਾਮੀ ਫੇਰ ਭਰ ਦਿੱਤੀ। ਹਾਂ ਜੀ, ਅਸੀਂ ਮਹਾਰਾਜਾ ਰਣਜੀਤ ਸਿੰਘ ਦੀ ਰਾਣੀ ਬਣਾਵਾਂਗੇ ਸਾਡੀ ਮੇਰੀ ਜਿੰਦਾਂ ਨੂੰ, ਬੇਸਾਂਸਰੋ ਦੀ ਘਬਰਾਓ ਨਾ ਤੁਸੀਂ, ਵੇਖੀ ਜਾਇਓ, ਮੈਂ ਜ਼ਰੂਰ ਇਹਨੂੰ ਰਾਣੀ ਬਣਾਵਾਂਗੀ। ਮਾਂ ਦੀਆਂ ਬਾਹਾਂ ਵਿੱਚੋਂ ਨਿਕਲ ਕੇ ਜਿੰਦਾਂ ਖੁਸ਼ੀ ਨਾਲ ਬੁੜਕਣ ਲੱਗ ਪਈ। ਖੁਸ਼ੀ ਨਾਲ ਫਿਰ ਬੁੜਕ ਪੁੱਠੀ ਜਦੋਂ ਮਾਤਾ ਨੇ ਕਹਿ ਤਾ ਵੀ ਅਸੀਂ ਬਣਾਵਾਂਗੇ, ਕੋਈ ਗੱਲ ਨਹੀਂ, ਬੇਸਾਂਸਰੋ, ਮੇਰੀ ਤਾਂ ਕੁੜੀ ਬਹੁਤ ਸੋਹਣੀ ਹੈ, ਰਾਣੀਆਂ ਤੋਂ ਕਿਤੇ ਘੱਟ ਆ ਇਹ, ਉਦੋਂ ਵੀ ਸੋਹਣੀ ਹੈ, ਤਾਂ ਮੈਂ ਜ਼ਰੂਰ ਮਹਾਰਾਜਾ ਰਣਜੀਤ ਸਿੰਘ ਦੀ ਰਾਣੀ ਬਣਾਵਾਂਗੀ। ਅਤੇ ਉਹ ਮਾਂ ਦੀ ਕੁੱਛੜ ਚੋਂ ਨਿਕਲ ਕੇ ਹੱਸਣ ਖੇਡਣ ਕੁੱਦਣ ਲੱਗ ਪਈ। ਜਦੋਂ ਇਸ ਤਰ੍ਹਾਂ ਸਾਧ ਸੰਗਤ ਰਣਜੀਤ ਸਿੰਘ ਕਾਣਾ ਵੀ ਇਹ, ਦੂਜੀਆਂ ਕੁੜੀਆਂ ਕਹਿੰਦੀਆਂ, ਵੱਡੀ ਭੈਣ ਉਹਦੀ ਆਦੀ ਕਹਿੰਦੀ ਉਹ ਤਾਂ ਕਾਣਾ ਏ, ਕਾਣਾ ਏ। ਅਤੇ ਵੱਡੀ ਭੈਣ ਨੇ ਛੇੜਨ ਵਾਸਤੇ ਫੇਰ ਕਹਿ ਤਾ, ਫੇਰ ਛੇੜਤਾ ਰਾਣੀ ਜਿੰਦਾਂ ਨੂੰ। ਉਹ ਤਾਂ ਕਹਿੰਦੀ ਕਾਣਾ, ਉਹ ਤੇਰਾ ਘਰ ਵਾਲਾ ਕਾਣਾ ਹੋਵੇ, ਜਿੰਦਾ ਫੇਰ ਕਹਿ ਦੇਵੇ ਉਹਨੂੰ, ਕਹਿੰਦੀ ਤੇਰੇ ਘਰ ਵਾਲਾ ਕਾਣਾ ਹੋਊਗਾ, ਮੇਰੇ ਘਰ ਵਾਲਾ ਕਾਣਾ ਨਹੀਂ ਹੈ, ਮੇਰਾ ਰਣਜੀਤ ਸਿੰਘ ਨਹੀਂ ਕਾਣਾ। ਇਸ ਤਰ੍ਹਾਂ ਸਾਧ ਸੰਗਤ ਜਿੰਦਾਂ ਦਾ ਮੂੰਹ ਗੁੱਸੇ ਨਾਲ ਵਧੇਰੇ ਲਾਲ ਹੋ ਗਿਆ ਸੀ, ਉਦੋਂ ਵੀ ਲਾਲ ਹੋ ਗਿਆ ਗੁੱਸੇ, ਉਹ ਛੇੜਨ ਲੱਗ ਗਈ। ਉਹਦੀ ਭੈਣ ਕਹਿੰਦੀ ਤੇਰਾ ਘਰ ਵਾਲਾ ਤਾਂ ਕਾਣਾ, ਫਿਰ ਉਹ ਕਹਿੰਦੀ ਤੇਰੇ ਘਰ ਵਾਲਾ ਕਾਣਾ ਹੋਵੇ, ਮੇਰੇ ਘਰ ਵਾਲਾ ਕਿਉਂ ਕਾਣਾ? ਇਸ ਤਰ੍ਹਾਂ ਆਪਸ ਵਿੱਚ ਲੜ ਪਈਆਂ। ਸਾਰਾ ਪਰਿਵਾਰ ਖਿੜਖੜਾ ਕੇ ਹੱਸ ਪਿਆ। ਜਦੋਂ ਦੋਨੇ ਭੈਣਾਂ ਜਿੱਦੀ ਜਾਂਦੀਆਂ ਸੀ ਨਾ, ਅਤੇ ਦੂਜਾ ਪਰਿਵਾਰ ਹੱਸਣ ਲੱਗ ਪਿਆ ਵੀ ਦੇਖ ਵੀ ਹਜੇ ਕੋਈ ਗੱਲ ਨਹੀਂ ਬਾਤ ਨਹੀਂ, ਅਤੇ ਦੇਖ ਰਾਣੀ ਜਿੰਦਾਂ ਜਿਹੜੀ ਵੀ ਸੱਚੀ ਮੁੱਚੀ ਤਾਂ ਮਹਾਰਾਜਾ ਰਣਜੀਤ ਸਿੰਘ ਦੀ ਰਾਣੀ ਬਣ ਕੇ ਬਹਿ ਗਈ। ਅਤੇ ਦੂਜੀ ਭੈਣ ਨੂੰ ਆਪਦੀ ਨੂੰ ਕਹਿੰਦੀ ਆ ਵੀ ਇਹ ਬੁੱਢ ਬਲੇਟ, ਇਹਨੂੰ ਪਤਾ ਨਹੀਂ ਕੋਈ ਲੱਗਦਾ, ਉਹ ਛੇੜਦੀ ਸੀ। ਜਦੋਂ ਐਂ ਕਹਿਣ ਲੱਗ ਗਏ ਅਤੇ ਸਾਧ ਸੰਗਤ ਜਿੰਦਾਂ ਵੱਲ ਇਹ ਵੇਖ ਲੈ, ਵੇਖ ਲਾ ਮਾਂ, ਹੁਣ ਤਾਂ ਇਹ ਚਿੜਨ ਲੱਗ ਪਈ ਹੈ। ਉਹਦੀ ਵੱਡੀ ਭੈਣ ਕਹਿੰਦੀ, ਵੱਡੀ ਭੈਣ ਨੇ ਵੇਖ ਲੈ ਮਾਂ ਹੁਣ ਇਹ ਚਿੜਨ ਲੱਗ ਪਈ। ਅਤੇ ਵੱਡੀ ਭੈਣ ਨੇ ਜਿੰਦਾਂ ਵੱਲ ਉਂਗਲ ਕਰਕੇ ਕਿਹਾ, ਕਹਿੰਦੀ ਹੁਣ ਤਾਂ ਦੇਖ ਲੈ ਚਿੜਦੀ ਆ। ਭੈਣਾਂ ਚਿੜੇ ਨਾ, ਤੁਸੀਂ ਉਹਦੇ ਮਹਾਰਾਜੇ ਨੂੰ ਕਾਣਾ ਕਿਉਂ ਕਹਿੰਦੀਆਂ? ਮਾਂ ਫੇਰ ਕਹਿੰਦੀ, ਮਾਂ ਕਹਿੰਦੀ ਜੇ ਤੁਸੀਂ ਉਹਦੇ ਘਰ ਵਾਲੇ ਨੂੰ ਕਾਣਾ ਕਹਿੰਦੀਆਂ, ਫਿਰ ਉਹ ਜਿਹਦੇ ਨਾਲ ਤਾਂ ਹੋਰ ਕੀ ਕਰੇ। ਮਾਂ ਉਹਦੀ ਆਪਦੀ ਜਿੰਦਾਂ ਵੱਲ ਪੱਖ ਪੂਰਦੀ ਸੀ।
ਇਹ ਉਦੋਂ ਦੀਆਂ ਗੱਲਾਂ ਹਨ ਸਾਧ ਸੰਗਤ, ਜਦੋਂ ਅਜੇ ਜਿੰਦਾਂ ਇਹਨਾਂ ਗੱਲਾਂ ਦੇ ਅਰਥ ਨਹੀਂ ਸੀ ਸਮਝਦੀ। ਹਲੇ ਜਿੰਦਾਂ ਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ ਸੀ ਵੀ ਮੈਂ ਰਾਣੀ ਕੀ ਹੁੰਦੀ ਹੈ, ਕਿਸ ਤਰ੍ਹਾਂ ਬਣੇਗੀ, ਕਿਵੇਂ ਰਾਜੇ ਦੇ ਜਾਵੇਗੀ। ਉਹਨੂੰ ਇਹ ਗੱਲਾਂ ਹਲੇ ਨਹੀਂ ਪਤਾ ਸੀ। ਉਹ ਇਸੇ ਖੁਸ਼ੀ ਵਿੱਚ ਨੱਚੀ ਟੱਪੀ ਜਾ ਰਹੀ ਸੀ ਰਾਣੀ ਜਿੰਦਾਂ, ਕਿ ਮਾਂ ਨੇ ਉਹਨੂੰ ਰਣਜੀਤ ਸਿੰਘ ਦੀ ਰਾਣੀ ਬਣਾਉਣ ਦਾ ਕਰਾਰ ਕਰ ਦਿੱਤਾ, ਕਿਉਂਕਿ ਮਾਂ ਨੇ ਪ੍ਰੋੜਤਾ ਕਰਤੀ ਸੀ ਨਾ ਵੀ ਮੈਂ ਆਪਦੀ ਕੁੜੀ ਨੂੰ ਕੋਈ ਗੱਲ ਨਹੀਂ, ਬੇਸਾਂਸ ਰਹੋ ਤੁਸੀਂ, ਰਾਣੀ ਜਿੰਦਾ ਹੀ ਬਣਾਉਂਗੀ ਮੈਂ, ਕਿਤੇ ਰਾਣੀਆਂ ਨਾਲੋਂ ਘੱਟ ਆ ਮੇਰੀ ਕੁੜੀ। ਇਹ ਗੱਲ, ਇਹ ਹਾਸੇ ਭਾਣੇ ਦੀ ਗੱਲ ਸਹੇਲੀਆਂ ਨੇ ਜਿੰਦਾਂ ਦੀ ਛੇੜ ਬਣਾ ਲਈ, ਛੇੜ ਬਣਾ ਲਈ, ਉਹਨੂੰ ਰੋਜ਼ ਛੇੜਨ ਲੱਗ ਜਾਂਦੀਆਂ ਸੀ। ਉਹ ਠੱਠੇ ਨਾਲ ਉਹਨੂੰ ਰਾਣੀ ਜਿੰਦਾਂ ਆਖਣ ਲੱਗ ਪਈਆਂ। ਜਦੋਂ ਕਿਤੇ ਰਾਹ ਖੜ੍ਹੇ ਜਾਂਦੀ, ਜਿੰਦਾ ਕੀ ਹਾਲ ਆ, ਰਾਣੀ ਜਿੰਦਾ ਕੀ ਹਾਲ ਆ, ਰਾਣੀ ਜਿੰਦਾ, ਰਾਣੀ ਜਿੰਦਾ ਲੱਗ ਗਈਆਂ ਕਰਨ। ਜਦੋਂ ਇਸ ਤਰ੍ਹਾਂ ਆਖਣ ਲੱਗ ਪਈਆਂ ਅਤੇ ਉਹ ਖੁਸ਼ ਹੁੰਦੀਆਂ। ਪਹਿਲਾਂ ਪਹਿਲਾਂ ਤਾਂ ਜਿੰਦਾਂ ਰਾਣੀ ਅਖਵਾ ਕੇ ਬੜੀ ਖੁਸ਼ ਹੋਈ, ਪਰ ਉਮਰ ਦੇ ਗਿਆਨ ਦੇ ਵਾਧੇ ਨਾਲ ਜਦੋਂ ਵੱਡੀ ਹੋ ਗਈ, ਜਦ ਉਸ ਨੂੰ ਇਸ ਦੇ ਸ਼ਬਦ ਦੇ ਅਰਥਾਂ ਦੀ ਸਮਝ ਲੱਗ ਗਈ ਤਾਂ ਉਹ ਚਿੜਨ ਲੱਗ ਪਈ। ਰਾਣੀ ਜਿੰਦਾਂ ਉਹ ਚਿੜਨ ਲੱਗ ਪਈ। ਕੋਈ ਵੀ ਕੁਆਰੀ ਕੁੜੀ ਅਜਿਹੀ ਗੱਲ ਤੋਂ ਜ਼ਰੂਰ ਹੀ ਚਿੜੇਗੀ, ਅੱਜ ਵੀ ਚਿੜਦੀਆਂ ਜੇ ਕੋਈ ਛੇੜੇ ਕਿਸੇ ਨੂੰ ਵੀ ਤੂੰ ਹਲੇ ਰਾਣੀ, ਕਿਉਂਕਿ ਉਦੋਂ ਬਣੀ ਹਲੇ ਹੈ ਨਹੀਂ ਸੀ। ਅਤੇ ਜੇ ਕਿਸੇ ਨੂੰ ਆਪਾਂ ਇਸ ਤਰ੍ਹਾਂ ਛੇੜੀਏ ਵੀ ਤਾਂ ਜ਼ਰੂਰ ਕੁੜੀ ਚਿੜ ਹੀ ਪੈਂਦੀ ਹੈ। ਅੰਦਰੋਂ ਭਾਵੇਂ ਜਾਣੀ ਜਿਹੜੀ ਜਿੰਦਾਂ ਸੀ ਅੰਦਰੋਂ ਭਾਵੇਂ ਖੁਸ਼ ਹੋਵੇ, ਜਿਉਂ-ਜਿਉਂ ਜਿੰਦਾਂ ਚਿੜਦੀ ਤਿਉਂ-ਤਿਉਂ ਸਹੇਲੀਆਂ ਉਹਨੂੰ ਵੱਧ ਛੇੜਦੀਆਂ, ਬਾਹਲਾ ਛੇੜਨ ਲੱਗ ਗਈਆਂ। ਕਈ ਵਾਰ ਜਿੰਦਾਂ ਖਿਝ ਕੇ ਰੋਣ ਹਾਕੀ ਹੋ ਜਾਂਦੀ। ਵੇਖ ਲਓ ਮਾਂ, ਫੇਰ ਮੈਂ ਕੁਛ ਨਹੀਂ ਆਖਿਆ, ਇਹ ਤਾਂ ਆਪਣੀ ਜਿਹੜੀ ਆਪਣੀ ਵਾਰੀ ਰੋਊਗੀ ਜੇ ਮੈਂ ਇਹਨੂੰ ਕਹਿਣ ਲੱਗ ਗਈ ਨਾ। ਰਾਣੀ ਜਿੰਦਾਂ ਆਪਦੀ ਵੱਡੀ ਭੈਣ ਨੂੰ ਕਹਿੰਦੀ, ਜੇ ਮੈਂ ਇਹਨੂੰ ਆਖਣ ਲੱਗ ਗਈ ਇਹਨੇ ਰੋ ਪੈਣਾ। ਵਧੇਰੇ ਗੁੱਸਾ ਜਿੰਦਾਂ ਨੂੰ ਆਪਣੀ ਵੱਡੀ ਭੈਣ ਉੱਤੇ ਆਉਂਦਾ ਸੀ, ਕਿਉਂਕਿ ਜਿੰਦਾਂ ਨੂੰ ਛੇੜਨ ਵਿੱਚ ਉਹ ਸਭ ਤੋਂ ਮੂਹਰੇ ਹੁੰਦੀ ਸੀ, ਉਹਦੀ ਵੱਡੀ ਭੈਣ ਰਾਣੀ ਜਿੰਦਾਂ ਦੀ ਵੱਡੀ ਉਹਦੀ। ਭਲਾ ਮਾਂ ਕਿਉਂ ਰੋਣਾ ਏ, ਭਲਾ ਮਾਂ ਮੈਂ ਕਿਉਂ ਰੋਣਾ ਏ, ਜੇ ਇਹਦਾ ਵੀ ਆਵੇ ਇਹ ਕਹੀ ਜਾਵੇ। ਵੱਡੀ ਭੈਣ ਨੇ ਅੱਗੋਂ ਹੱਸਦਿਆਂ ਹੱਸਦਿਆਂ ਉੱਤਰ ਦਿੱਤਾ, ਕਹਿੰਦੀ ਇਹ ਮੈਨੂੰ ਕਹੀ ਜਾਵੇ, ਮੈਂ ਕਿਹੜਾ ਗੁੱਸਾ ਕਰਦੀ ਹਾਂ, ਇਹ ਮੇਰੀ ਗੱਲ ਦਾ ਗੁੱਸਾ ਕਰਦੀ ਹੈ। ਵੱਡੀ ਭੈਣ ਕਹਿ ਦੇਵੇ ਅਤੇ ਮੈਂ ਕਿਹੜਾ ਇਹਨੂੰ ਛੇੜ ਦੇ, ਜੇ ਮੈਂ ਛੇੜੇ ਮੈਨੂੰ ਛੇੜ ਲਵੇ। ਇਸ ਤਰ੍ਹਾਂ ਕਹਿ ਕੇ ਅਤੇ ਸਾਧ ਸੰਗਤ ਉਹ ਇੱਕ ਦੂਜੇ ਨੂੰ ਕਹਿੰਦੀਆਂ, ਰਾਣੀ ਜਿੰਦਾਂ ਦਾ ਗੁੱਸਾ ਕਰਕੇ ਰਹਿਣਾ ਕਿਹਦੇ ਰਾਜ ਵਿੱਚ ਹੋਇਆ? ਵੱਡੀ ਭੈਣ ਨੇ ਉਸੇ ਤਰ੍ਹਾਂ ਮੁਸਕਰਾਉਂਦਿਆਂ ਉੱਤਰ ਦੇਣਾ, ਉਹ ਪੜ੍ਹਾਣੀਏ ਸਰਦਾਰਾਂ ਦੇ ਮੰਗੀ ਹੋਈ ਸੀ। ਉਹ ਜਿਹੜੀ ਕੁੜੀ ਸੀ ਨਾ, ਪੜ੍ਹਾਣੀਏ ਸਰਦਾਰ ਸੀ ਇੱਕ, ਜਿਹੜੀ ਵੱਡੀ ਭੈਣ ਸੀ ਉੱਥੇ ਮੰਗੀ ਹੋਈ ਸੀ। ਤੂੰ ਤਾਂ ਲੱਜ ਲੱਥੀ ਏ, ਤੂੰ ਗੁੱਸਾ ਕਾਹਨੂੰ ਕਰਨਾ ਏ? ਜਿੰਦਾਂ ਇਸ ਗੱਲੋਂ ਬੜੀ ਔਖੀ ਸੀ।
ਕਿ ਉਹਦੇ ਚਿੜਾਉਣ ਨਾਲ ਵੱਡੀ ਭੈਣ ਗੁੱਸਾ ਕਿਉਂ ਮਹਿਸੂਸ ਨਹੀਂ ਕਰਦੀ ਸੀ। ਉਹ ਗੁੱਸਾ ਕਾਹਤੋਂ ਨਹੀਂ ਸੀ ਕਰਦੀ? ਵੱਡੀ ਭੈਣ ਹਲੇ ਉਹਨੂੰ ਸਾਰੀ ਗੱਲ ਦਾ ਪਤਾ ਸੀ, ਉਹ ਤਾਂ ਨਹੀਂ ਸੀ ਗੁੱਸਾ ਕਰਦੀ। ਛੋਟੀ ਨੂੰ ਹਲੇ ਜਿੰਦਾ ਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ ਸੀ। ਇਹ ਬੱਚਿਆਂ ਦੀਆਂ ਗੱਲਾਂ ਘਰ ਦੇ ਵਡੇਰਿਆਂ ਦੇ ਦਿਲ ਵਿੱਚ ਘਰ ਕਰਦੀਆਂ ਗਈਆਂ। ਜਿਉਂ-ਜਿਉਂ ਇਹ ਗੱਲਾਂ ਹੋਈ ਗਈਆਂ, ਤਿਉਂ-ਤਿਉਂ ਵੱਡੇ ਜਿਹੜੇ ਇਹਨਾਂ ਦੇ ਸੀਗੇ ਵੱਡ ਵਡੇਰੇ, ਬੁੱਢੇ ਬਜ਼ੁਰਗ, ਮਾਵਾਂ ਭੈਣਾਂ, ਉਹਨਾਂ ਦੇ ਗੱਲ ਇਹ ਘਰ ਕਰ ਗਈਆਂ। ਮਾਤਾ ਪਿਤਾ ਥਾਉਂ ਥਾਈਂ ਕਈ ਵਾਰ ਸੋਚਣ ਲੱਗ ਪੈਂਦੇ, ਜਿੰਦਾਂ ਬਹੁਤ ਖੂਬਸੂਰਤ ਏ, ਇਹ ਬੁੱਧੀ ਦੀ ਵੀ ਬੜੀ ਤੇਜ਼ ਹੈ, ਸਾਰੇ ਪੰਜਾਬ ਵਿੱਚ ਇਹਦੇ ਵਰਗੀ ਕੋਈ ਕੁੜੀ ਹੋਰ ਸੋਹਣੀ ਹੋਣੀ ਨਹੀਂ, ਇਹਦੀ ਸ਼ਾਦੀ ਸ਼ੇਰੇ ਪੰਜਾਬ ਨਾਲ ਕਰ ਦਿੱਤੀ ਜਾਵੇ। ਉਹ ਸੋਚਣ ਲੱਗ ਗਏ। ਉਹ ਆਹ ਗੱਲਾਂ ਉਹਨਾਂ ਦੇ ਮਾਂ ਪਿਓ ਕਹਿਣ ਲੱਗ ਗਏ ਵੀ ਇਹ ਤਾਂ ਇੱਦੋਂ ਦਾ ਇਹਦਾ ਬੁੱਧ ਬਹੁਤ ਹੈ, ਇਹਦੀ ਚੰਗੀ ਆ, ਸੋਹਣੀ ਬਹੁਤ ਆ, ਕੱਦ ਕਾਠ ਇਹਦਾ ਬਹੁਤ ਆ, ਅਕਲ ਬੜੀ ਆ ਇਹਨੂੰ, ਵੀ ਇਹਨੂੰ ਆਪਾਂ ਰਾਣੀ ਬਣਾ ਦਈਏ, ਮਹਾਰਾਜ ਦੇ ਨਾਲ, ਸ਼ੇਰੇ ਪੰਜਾਬ ਦੇ ਨਾਲ ਹੀ ਇਹਦਾ ਰਿਸ਼ਤਾ ਕਰ ਦਈਏ। ਇਹਦੀ ਸ਼ਾਦੀ ਸ਼ੇਰੇ ਪੰਜਾਬ ਨਾਲ ਕਰ ਦਿੱਤੀ ਜਾਵੇ ਤਾਂ ਇਹਦੇ ਭਾਗ ਉੱਘੜ ਪੈਣ। ਇੱਕ ਇਹਦੀ ਕੀ ਗੱਲ ਏ, ਸਾਰੇ ਘਰਾਣੇ ਦੀ ਕਿਸਮਤ ਜਾਗ ਪਵੇ। ਕਹਿੰਦੇ ਜੇ ਆਪਾਂ ਰਾਣੀ ਜਿੰਦਾਂ ਨਾਲ ਮਹਾਰਾਜਾ ਰਣਜੀਤ ਸਿੰਘ ਨਾਲ ਵਿਆਹ ਦਈਏ ਅਤੇ ਆਪਣੇ ਸਾਰੇ ਜਿਹੜਾ ਆਪਣਾ ਘਰ ਆ, ਸਾਰੇ ਦੀ ਆਪਣੀ ਜਿਹੜੀ ਹਾਂ ਉੱਘੜ ਆਊ, ਆਪਾਂ ਵੱਡੇ ਬਣ ਜਾਂਗੇ ਸਾਰੇ, ਸਾਰੇ ਆਪਾਂ ਰਾਜ ਦੇ ਵਿੱਚ ਆਪਣੀ ਬੱਲੇ ਬੱਲੇ ਹੋ ਜੂ ਰਣਜੀਤ ਸਿੰਘ ਦੇ ਵਿੱਚ, ਕਿਉਂਕਿ ਆਪਣੀ ਰਾਣੀ ਜਿੰਦਾਂ ਉਹਦੀ ਰਾਣੀ ਬਣ ਜੂ ਅਤੇ ਰਣਜੀਤ ਸਿੰਘ ਸਹੁਰੇ ਆਇਆ ਕਰੂ ਅਤੇ ਆਪਣੀ ਤਾਂ ਚੜ੍ਹਾਈ ਹੋ ਜੂ ਸਾਰੇ ਨਗਰਾਂ 'ਚ ਇੱਥੇ ਦੁਆਲੇ ਦੁਆਲੇ। ਉਹ ਸੋਚਣ ਲੱਗ ਪਏ, ਇਹਦੀ ਕਿਹੜੀ ਗੱਲ, ਇਹਦੀ ਕਿਸਮਤ ਜਾਗ ਪਵੇ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨਿਰਾ ਪੰਜਾਬ ਦਾ ਬਾਦਸ਼ਾਹ ਨਹੀਂ ਸੀ, ਆਪਣੀ ਕੌਮ ਦਾ ਲੀਡਰ ਵੀ ਸੀਗਾ ਮਹਾਰਾਜਾ ਰਣਜੀਤ ਸਿੰਘ। ਜੇ ਉਹਨੂੰ ਆਪਾਂ ਸੋਚੀਏ ਅੱਜ ਵੀ ਇਕੱਲਾ ਮਹਾਰਾਜਾ ਰਣਜੀਤ ਸਿੰਘ ਹੀ ਨਹੀਂ ਸੀ, ਇਹ ਵੀ ਉਹ ਮਹਾਰਾਜਾ ਹੀ ਆ ਸਾਰਿਆਂ ਦਾ, ਪਰ ਉਹ ਇੱਕ ਸਿੱਖ ਕੌਮ ਦਾ ਲੀਡਰ ਵੀ ਬਹੁਤ ਵੱਡਾ ਸੀ। ਆਪਣੇ ਗੁਣਾਂ ਅਤੇ ਪਰਜਾ ਦੀ ਹਿੱਤ ਚਾਹੁਣ ਦੇ ਕਾਰਨ ਉਹ ਸਮੁੱਚੇ ਪੰਜਾਬੀਆਂ ਦਾ ਹਰਮਨ ਪਿਆਰਾ ਸੀ। ਲੋਕ ਉਹਦੇ ਨਾਲ ਨੇੜਤਾ ਪ੍ਰਾਪਤ ਕਰਨ ਅਤੇ ਰਿਸ਼ਤਾ ਗੰਢਣ ਵਿੱਚ ਆਪਣਾ ਮਾਣ ਮਹਿਸੂਸ ਕਰਦੇ ਸੀਗੇ ਲੋਕ ਉਦੋਂ ਮਹਾਰਾਜਾ ਰਣਜੀਤ ਸਿੰਘ ਦੇ ਨਾਲ, ਅਤੇ ਕਿਸਮਤ ਸਮਝਦੇ ਸੀ। ਉਸ ਸਮੇਂ ਹੁਕਮਰਾਨ ਨੂੰ ਰੱਬ ਦਾ ਨਾਇਬ ਅਤੇ ਨਿਹਕਲੰਕ ਸਮਝਿਆ ਜਾਂਦਾ ਸੀ, ਜਿਹੜਾ ਵੱਡਾ ਬਾਦਸ਼ਾਹ ਸੀ। ਵੱਡਿਆਂ ਬੰਦਿਆਂ ਵਿੱਚ ਉਦੋਂ ਬਹੁਤੇ ਵਿਆਹ ਕਰਾਉਣ ਦਾ ਰਿਵਾਜ ਵੀ ਸੀ। ਹੁਣ ਮਹਾਰਾਜਾ ਰਣਜੀਤ ਸਿੰਘ ਦੇ ਦੱਸਦੇ ਆ ਵੀ 7-8 ਰਾਣੀਆਂ ਸੀ, ਹੋ ਸਕਦਾ ਵੱਧ ਹੀ ਹੋਣ, 7-8 ਤਾਂ ਕਹਿੰਦੇ ਹੀ ਕਹਿੰਦੇ ਆ ਨਾ ਵੀ 7-8 ਵਿਆਹ ਕਰਾਏ ਸੀਗੇ। ਅਤੇ ਵਿਆਹ ਕਰਾਉਣ ਦਾ ਉਦੋਂ ਰਿਵਾਜ ਵੀ ਸੀਗਾ ਵੱਡੇ ਬੰਦਿਆਂ ਦੇ, ਜਿਹੜੇ ਤਕੜੇ ਲੋਕ ਸੀ। ਉਸ ਜ਼ਮਾਨੇ ਤਾਂ ਬੱਚਿਆਂ ਨੂੰ ਕਹਾਣੀ ਵਿੱਚ ਇਹ ਵੀ ਸੁਣਾਇਆ ਜਾਂਦਾ ਸੀ ਕਿ ਇੱਕ ਸੀ ਰਾਜਾ, ਉਹਦੀਆਂ 7 ਰਾਣੀਆਂ।
ਸੋ ਜੇ ਮਾਮੂਲੀ ਰਾਜੇ ਦੀਆਂ 7 ਰਾਣੀਆਂ ਹੋ ਸਕਦੀਆਂ ਹਨ ਤਾਂ ਮਹਾਰਾਜਾ ਰਣਜੀਤ ਸਿੰਘ ਤਾਂ ਦੀਆਂ 27 ਕਿਉਂ ਨਹੀਂ ਹੋ ਸਕਦੀਆਂ? 27 ਰਾਣੀਆਂ, ਬੱਲੇ ਬੱਲੇ ਬੱਲੇ, 27 ਰਾਣੀਆਂ ਕਿਉਂ ਨਹੀਂ ਹੋ ਸਕਦੀਆਂ? ਤਾਂ ਸ਼ੇਰੇ ਪੰਜਾਬ ਦਾ ਪੰਜਾਬ ਦੇ ਕਈ ਰਾਜਿਆਂ ਦਾ ਮਹਾਰਾਜਾ ਸੀ। ਸ਼ੇਰੇ ਪੰਜਾਬ ਕਈ ਰਾਜਾਂ ਦਾ ਮਹਾਰਾਜਾ ਸੀ ਉਹ ਸ਼ੇਰੇ ਪੰਜਾਬ। ਸਰਦਾਰ ਮੰਨਾ ਸਿੰਘ ਨੇ ਪੱਕਾ ਮਨ ਬਣਾ ਲਿਆ, ਜਿਹੜਾ ਕੁੜੀ ਦਾ ਪਿਓ ਸੀ ਰਾਣੀ ਜਿੰਦਾਂ ਦਾ, ਕਿ ਜਿੰਦਾਂ ਨੂੰ ਸ਼ੇਰੇ ਪੰਜਾਬ ਦੀ ਰਾਣੀ ਬਣਾਉਣਾ ਹੀ ਬਣਾਉਣਾ ਹੈ। ਮੰਨਾ ਸਿੰਘ ਆਪਣੇ ਇਲਾਕੇ ਦੇ ਪਿੰਡ ਵਿੱਚ ਚਾਹੜ, ਤਹਿਸੀਲ ਜ਼ਫਰਵਾਲ, ਜ਼ਿਲ੍ਹਾ ਸਿਆਲਕੋਟ ਦਾ ਮੰਨਿਆ ਪਰਮੰਨਿਆ ਸਰਦਾਰ ਸੀ ਮੰਨਾ ਸਿੰਘ ਵੀ, ਰਾਣੀ ਜਿੰਦਾਂ ਦਾ ਪਿਓ ਸੀ ਜਿਹੜਾ। ਉਹ ਔਲਖ ਗੋਤ ਦਾ ਜੱਟ ਸਿੱਖ ਸੀ। ਉਹਦੀ ਵੱਡੀ ਲੜਕੀ ਪੜ੍ਹਾਣੀਏ ਸਰਦਾਰ ਮਿੱਤ ਸਿੰਘ ਦੇ ਲੜਕੇ ਜਵਾਲਾ ਸਿੰਘ ਨਾਲ ਮੰਗੀ ਹੋਈ ਸੀ। ਮੰਨਾ ਸਿੰਘ ਦੀ ਭੈਣ ਪਿੰਡ ਐਮਾ, ਜ਼ਿਲ੍ਹਾ ਅੰਮ੍ਰਿਤਸਰ ਦੇ ਸਰਦਾਰ ਨਰ ਸਿੰਘ ਨਾਲ ਵਿਆਹੀ ਹੋਈ ਸੀ। ਸਰਦਾਰ ਨਰ ਸਿੰਘ ਖੱਤਰੀਆਂ ਦੀ ਉੱਪਲ ਗੋਤ ਵਿੱਚੋਂ ਸੀ, ਜਿਹਦੇ ਨਾਲ ਵੱਡੀ ਕੁੜੀ ਵਿਆਹੀ ਸੀ ਰਾਣੀ ਜਿੰਦਾਂ ਦੀ ਵੱਡੀ ਭੈਣ। ਉਸ ਸਮੇਂ ਦੇ ਸਿੱਖ ਜਾਤ ਗੋਤ ਨੂੰ ਬਹੁਤਾ ਨਹੀਂ ਸਨ ਮੰਨਦੇ। ਸਰਦਾਰ ਨਾਹਰ ਸਿੰਘ ਤੇ ਸਰਦਾਰ ਮਿੱਤ ਸਿੰਘ ਦੋਵੇਂ ਸ਼ੇਰੇ ਪੰਜਾਬ ਦੇ ਨਾਮਵਰ ਸਰਦਾਰਾਂ ਵਿੱਚੋਂ ਸੀ ਦੋਨੇ ਉਹ ਪਰਿਵਾਰ। ਤੇ ਜਿੰਦਾਂ ਦੀ ਸ਼ਾਦੀ ਸ਼ੇਰੇ ਪੰਜਾਬ ਨਾਲ ਕਰਕੇ ਮੰਨਾ ਸਿੰਘ ਦਾ ਘਰਾਣਾ ਹੋਰ ਅਗੇਰੇ ਵਧਣ ਦੀ ਚਾਹ ਰੱਖਦਾ ਸੀ। ਜਿਹੜਾ ਮੰਨਾ ਸਿੰਘ ਸੀ, ਕਹਿੰਦਾ ਵੀ ਅੱਗੇ ਵੀ ਬਹੁਤ ਤਕੜੇ ਸਰਦਾਰਾਂ ਦੇ ਨਾਲ ਆਪਣੀਆਂ ਕੁੜੀਆਂ ਵਿਆਹੀਆਂ ਹੋਈਆਂ ਤੇ ਵੀ ਤੀਜੀ ਰਾਣੀ ਤੇ ਕਿਉਂਕਿ ਇਹ ਜਿਹੜੇ ਰਾਜ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਆਪਣੇ ਲੱਗੇ ਆ ਮੰਤਰੀ ਵੱਡੇ, ਵੀ ਇਹ ਰਣਜੀਤ ਸਿੰਘ ਨੂੰ ਕਹਿ ਦੇਣਗੇ। ਉਹਨਾਂ ਨੇ ਨਿਝੱਕ ਹੋ ਕੇ ਭਾਈ ਰਣਜੀਤ ਸਿੰਘ ਨੂੰ ਕਹਿ ਤਾ ਵੀ ਐਂ ਕਰਕੇ ਵੀ ਜੀ ਮੇਰੀ ਇੱਕ ਸਾਲੀ ਆ ਛੋਟੀ, ਤੇ ਉਹਨੇ ਰਾਣੀ ਜਿੰਦਾਂ ਕਿਤੇ ਇੱਥੇ ਦੇਖਦੀ ਪਾਣੀ ਭਰਦੀ ਵੀ ਦੇਖੀ ਸੀ ਰਣਜੀਤ ਸਿੰਘ ਨੇ, ਉਹਦਾ ਮਨ ਵੀ ਉਹਦੇ ਉੱਤੇ ਸੀ ਤੇ ਉਹਨੇ ਵੀ ਜਾ ਕੇ ਕਹਿ ਤਾ। ਤੇ ਦੂਜਾ ਵੀ ਭਾਈ ਮੇਰੀ ਸਾਲੀ ਆ ਤੇ ਆਪਾਂ ਉਹਨੂੰ, ਤੇ ਰਣਜੀਤ ਸਿੰਘ ਇਸ ਗੱਲ ਤੋਂ ਮੰਨ ਗਿਆ ਸੀ। ਜਿੰਦਾਂ ਦੀ ਪਾਲਣਾ ਬੜੇ ਸੁਚੱਜੇ ਢੰਗ ਨਾਲ ਕੀਤੀ ਗਈ ਸੀ। ਧਾਰਮਿਕ ਵਿੱਦਿਆ ਦੇ ਨਾਲ ਉਹਨੂੰ ਇਤਿਹਾਸ ਦੇ ਕੁਛ ਰਾਜਨੀਤੀ ਦੇ ਗ੍ਰੰਥ ਵੀ ਪੜ੍ਹਾਏ ਗਏ ਸਨ ਰਾਣੀ ਜਿੰਦਾਂ ਨੂੰ। ਉਹਦੇ ਦਿਲ ਵਿੱਚ ਇਹ ਖਿਆਲ ਘਰ ਕਰਦਾ ਗਿਆ ਕਿ ਮੈਂ ਸ਼ੇਰੇ ਪੰਜਾਬ ਦੀ ਰਾਣੀ ਬਣਨਾ ਹੈ। ਜਦੋਂ ਉਹਨੂੰ ਛੇੜਨ ਲੱਗ ਗਏ ਸੀ ਨਾ, ਉਸ ਤੋਂ ਬਾਅਦ ਉਹਦੇ ਮਨ 'ਚ ਵੀ ਚਾਹ ਹੋ ਗਈ ਸੀ ਰਾਣੀ ਜਿੰਦਾਂ ਦੇ ਵੀ ਮੈਂ ਮਹਾਰਾਜਾ ਰਣਜੀਤ ਸਿੰਘ ਦੀ ਰਾਣੀ ਕਿਸੇ ਦਿਨ ਬਣਨਾ ਹੀ ਬਣਨਾ ਹੈ। ਜਿੰਦਾਂ ਅਜੇ ਬਾਲੜੀ ਹੀ ਸੀ ਤੇ ਜਾਂ ਉਹਦੀ ਵੱਡੀ ਭੈਣ ਦਾ ਵਿਆਹ ਹੋ ਗਿਆ। ਮਿੱਤ ਸਿੰਘ ਪੜ੍ਹਾਣੀਆਂ ਸ਼ੇਰੇ ਪੰਜਾਬ ਦੇ ਜੰਗੀਰਦਾਰ ਸਰਦਾਰਾਂ ਵਿੱਚੋਂ ਸੀ। ਉਹਦਾ ਇੱਕੋ ਇੱਕ ਪੁੱਤਰ ਜਵਾਲਾ ਸਿੰਘ ਵੀ ਫੌਜ ਵਿੱਚ ਅਫਸਰ ਸੀ। ਉਹ ਬੜੀ ਸ਼ਾਨ ਨਾਲ ਪਿੰਡ ਚਾਹੜ ਢੁੱਕੇ। ਜਿੰਦਾਂ ਦੀ ਵੱਡੀ ਭੈਣ ਦਾ ਵਿਆਹ ਬੜੀ ਧੂਮ-ਧਾਮ ਨਾਲ ਹੋਇਆ। ਮਗਰੋਂ ਜਵਾਲਾ ਸਿੰਘ ਸਹੁਰੇ ਜਾਇਆ ਕਰਦਾ ਤਾਂ ਉਹਦੀ ਚਮਕ ਦਮਕ ਝੱਲੀ ਨਹੀਂ ਜਾਂਦੀ। ਜਿੰਦਾਂ ਦੀ ਭੈਣ ਬੜੇ ਕੀਮਤੀ ਕੱਪੜੇ ਤੇ ਗਹਿਣੇ ਪਾ ਕੇ ਪੇਕੇ ਜਾਂਦੀ।
ਉਹਦੇ ਵੱਲ ਵੇਖ ਕੇ ਜਿੰਦਾਂ ਦੇ ਦਿਲ ਵਿੱਚ ਖਿਆਲ ਆਉਂਦਾ, ਅੱਛਾ, ਮੈਂ ਇਹਦੇ ਨਾਲੋਂ ਵੀ ਵਧੇਰੇ ਗਹਿਣੇ ਪਾਇਆ ਕਰਾਂਗੀ। ਰਾਣੀ ਜਿੰਦਾਂ ਕਹਿੰਦੀ ਨਾ ਆਪਦੀ ਵੱਡੀ ਭੈਣ ਨੂੰ ਦੇਖ ਕੇ ਵੀ ਇੱਕ ਸਰਦਾਰਾਂ ਦੇ ਘਰੇ ਵਿਆਹੀ ਹੋਈ ਹੈ, ਇਹਦੇ ਕਿੰਨੇ ਸੋਹਣੇ ਕੱਪੜੇ ਆ, ਕਿੰਨੇ ਇਹਦੇ ਗਹਿਣੇ ਪਏ ਆ, ਮੈਂ ਤਾਂ ਆਪ ਇਹਦੂ ਬਾਹਲੇ ਪਾਇਆ ਕਰੂੰਗੀ, ਮੈਂ ਤਾਂ ਰਾਣੀ ਜਿੰਦਾਂ ਬਣਨੀ ਆ, ਮੈਂ ਤਾਂ ਮਹਾਰਾਜਾ ਰਣਜੀਤ ਸਿੰਘ ਦੀ ਰਾਣੀ ਬਣਨਾ। ਉਹਦੇ ਮਨ 'ਚ ਇੰਨੀ ਚਾਹਤ ਸੀ ਰਾਣੀ ਜਿੰਦਾਂ ਦੇ, ਕਹਿੰਦੀ ਮੈਂ ਤਾਂ ਆਪ ਇਹਦੇ ਨਾਲੋਂ ਜ਼ਿਆਦਾ ਪਾਇਆ ਕਰੂੰਗੀ ਗਹਿਣੇ। ਇੱਕ ਵਾਰ ਜਿੰਦਾਂ ਨੇ ਇਤਿਹਾਸ ਵਿੱਚ ਪੜ੍ਹਿਆ, ਨੂਰ ਜਹਾਂ ਬਾਦਸ਼ਾਹ ਜਹਾਂਗੀਰ ਦਾ ਮਨ ਚਾਹੀ ਬੇਗਮ ਸੀ। ਨੂਰ ਜਹਾਂ ਬਾਦਸ਼ਾਹ ਜਹਾਂਗੀਰ ਦੀ ਮਨ ਚਾਹੀ ਬੇਗਮ ਸੀ। ਬਾਦਸ਼ਾਹ ਨੇ ਸਾਰਾ ਰਾਜ ਕਾਜ ਬੇਗਮ ਦੇ ਹੱਥ ਸੌਂਪ ਛੱਡਿਆ ਸੀ। ਅਸਲੀ ਅਰਥਾਂ ਵਿੱਚ ਮੁਲਕ ਉੱਤੇ ਨੂਰ ਜਹਾਂ ਹੀ ਰਾਜ ਕਰਦੀ ਸੀ। ਉਹ ਬੜੀ ਸਮਝਦਾਰ ਤੇ ਯੋਗ ਇਸਤਰੀ ਸੀ ਨੂਰ ਜਹਾਂ। ਮੈਂ ਵੀ ਰਾਜ ਕਰਾਂਗੀ, ਰਾਣੀ ਜਿੰਦਾ ਕਹਿੰਦੀ। ਜਿੰਦਾਂ ਦੇ ਦਿਲ ਵਿੱਚ ਖਿਆਲ ਆਇਆ, ਪਰ ਰਾਜ ਕਰਨ ਵਾਸਤੇ ਉਹਦੇ ਯੋਗ ਬਣਨਾ ਜ਼ਰੂਰੀ ਹੈ। ਉਹਨੇ ਮਨ ਵਿੱਚ ਸੋਚਿਆ। ਉਸ ਦਿਨ ਤੋਂ ਇਤਿਹਾਸ ਤੇ ਰਾਜਨੀਤੀ ਦੇ ਗ੍ਰੰਥਾਂ ਵਿੱਚ ਵਧੇਰੇ ਦਿਲਚਸਪੀ ਰੱਖਣ ਲੱਗ ਪਈ। ਜਦੋਂ ਉਹਨੂੰ ਸੋਝੀ ਆ ਗਈ ਨਾ ਵੀ ਮੈਂ ਹੁਣ ਰਾਣੀ ਜਿੰਦਾਂ ਬਣਨਾ ਹੀ ਬਣਨਾ ਅਤੇ ਵੀ ਹੁਣ ਮੈਂ ਰਾਜੇ ਦੇ ਘਰ ਵਾਲੀ ਬਣਨਾ ਅਤੇ ਮੈਨੂੰ ਰਾਜ ਬਾਰੇ ਵੀ ਪਤਾ ਹੋਣਾ ਚਾਹੀਦਾ, ਉਹਦੇ ਖਿਆਲਾਂ ਬਾਰੇ ਵੀ ਮੈਨੂੰ ਸਾਰਾ ਪਤਾ ਹੋਣਾ ਚਾਹੀਦਾ। ਜਿੰਦਾਂ ਨੇ ਸੁਣਿਆ ਸ਼ੇਰੇ ਪੰਜਾਬ ਦੀਆਂ ਕਈ ਰਾਣੀਆਂ ਹਨ। ਇੱਕ ਦਿਨ ਉਹਨੇ ਆਪਣੀ ਭੈਣ ਨੂੰ ਪੁੱਛਿਆ, ਭੈਣ, ਮਰਦ ਬਹੁਤੇ ਵਿਆਹ ਕਿਉਂ ਕਰਾਉਂਦੇ ਆ? ਆਪਦੀ ਭੈਣ ਨੂੰ ਰਾਣੀ ਜਿੰਦਾਂ ਆਂਹਦੀ, ਇਹ ਮਰਦ ਹੀ ਜਾਣਨ। ਉਹ ਵੱਡੀ ਭੈਣ ਉਹਦੀ ਕਹਿੰਦੀ, ਇਹ ਮਰਦ ਹੀ ਜਾਣਨ, ਮੈਨੂੰ ਨਹੀਂ ਇਹਦੇ ਬਾਰੇ, ਆਪਾਂ ਨੂੰ ਕੀ ਪਤਾ। ਭੈਣ ਨੂੰ ਅੱਗੋਂ ਟਾਲਣ ਦੇ ਇਰਾਦੇ ਨਾਲ ਕਿਹਾ, ਨਹੀਂ, ਸਾਨੂੰ ਵੀ ਜਾਣਨਾ ਚਾਹੀਦਾ ਹੈ, ਆਖਰ ਬਹੁਤੇ ਵਿਆਹਾਂ ਦਾ ਦੁੱਖ ਤਾਂ ਇਸਤਰੀਆਂ ਨੂੰ ਵੀ ਭੁਗਤਣਾ ਪੈਂਦਾ ਏ। ਜਿੰਦਾਂ ਨੇ ਬੜੀ ਗੰਭੀਰਤਾ ਨਾਲ ਕਿਹਾ। ਉਹ ਕਹਿੰਦੀ, ਅੱਛਾ, ਤੇਰਾ ਵਿਆਹ ਮਹਾਰਾਜੇ ਨਾਲ ਕਰਨ ਦੀਆਂ ਸਲਾਹੀਂ ਹੋ ਰਹੀਆਂ ਨੇ, ਘਬਰਾ ਨਾ ਤੂੰ। ਰਾਣੀ ਜਿੰਦਾਂ ਨੂੰ ਕਹਿੰਦੀ ਉਹ ਵੱਡੀ ਭੈਣ, ਘਬਰਾ ਨਾ ਤੂੰ, ਤੇਰੀਆਂ ਵੀ ਮਹਾਰਾਜੇ ਨਾਲ ਵਿਆਹ ਕਰਨ ਦੀਆਂ ਸਲਾਹਾਂ ਹੋ ਰਹੀਆਂ, ਉਹਦੀਆਂ ਅੱਗੇ ਕਈ ਰਾਣੀਆਂ ਨੇ, ਤੂੰ ਪਤਾ ਕਰ ਲਈਂ ਪਈ ਉਹਨੇ ਬਹੁਤੇ ਵਿਆਹ ਕਿਉਂ ਕਰਾਏ ਨੇ। ਭੈਣ ਨੇ ਅੱਗੋਂ ਮਸ਼ਕਰੀ ਵਜੋਂ ਕਿਹਾ, ਕਹਿੰਦੀ ਤੂੰ ਪੁੱਛ ਲਈਂ ਮਹਾਰਾਜੇ ਨੂੰ। ਭੈਣ ਵੱਡੀ ਆਂਹਦੀ, ਕਹਿੰਦੀ ਤੂੰ ਪੁੱਛ ਲਈਂ। ਨਹੀਂ ਭੈਣ, ਮੈਂ ਤਾਂ ਹੱਸਦੀ ਨਹੀਂ, ਇੱਕ ਮਹਾਰਾਜੇ ਦੀ ਗੱਲ ਨਹੀਂ, ਰੱਜੇ ਪੁੱਜੇ ਆਦਮੀ ਆਮ ਬਹੁਤੇ ਵਿਆਹ ਕਰਾਉਂਦੇ ਨੇ, ਆਖਰ ਕਿਉਂ? ਕੁਛ ਕਾਰਨ ਤਾਂ ਜ਼ਰੂਰ ਹੋਵੇਗਾ ਹੀ। ਅੱਛਾ, ਇਹ ਦੱਸ, ਭਾਈਏ ਨੇ ਵੀ ਕਦੇ ਹੋਰ ਵਿਆਹ ਕਰਾਉਣ ਦੀ ਗੱਲ ਕੀਤੀ ਹੈ? ਆਪਦੀ ਭੈਣ ਨੂੰ ਵੱਡੀ ਨੂੰ ਆਂਹਦੀ ਰਾਣੀ ਜਿੰਦਾਂ। ਜਿੰਦਾਂ ਨੇ ਸੰਜੀਦਗੀ ਨਾਲ ਪੁੱਛਿਆ। ਉਹਦਾ ਮਤਲਬ ਭੈਣ ਦੇ ਪਤੀ ਸਰਦਾਰ ਜਵਾਲਾ ਸਿੰਘ ਤੋਂ ਸੀ ਵੀ ਜਵਾਲਾ ਸਿੰਘ ਕਦੇ ਹੋਰ ਵਿਆਹ ਨੂੰ ਤਾਂ ਨਹੀਂ ਕਰਾਉਣ ਨੂੰ ਫਿਰਦਾ।
ਅਜੇ ਤਾਂ ਨਹੀਂ, ਪਰ ਇਹਨਾਂ ਮਰਦਾਂ ਦਾ ਕੀ ਭਰੋਸਾ, ਭੈਣ ਨੇ ਵੀ ਅੱਗੋਂ ਗੰਭੀਰ ਹੋ ਕੇ ਕਿਹਾ। ਸ਼ੇਰੇ ਪੰਜਾਬ ਬਾਰੇ ਮੈਂ ਇੱਕ ਗੱਲ ਤਾਂ ਸਮਝਦੀ ਹਾਂ। ਸਭ ਤੋਂ ਪਹਿਲਾਂ ਵਿਆਹ ਉਹਦੇ ਪਿਤਾ ਨੇ ਬਾਲ ਉਮਰੇ ਹੀ ਕਰ ਦਿੱਤਾ। ਫਿਰ ਕੁਛ ਵਿਆਹ ਉਹਨੇ ਸਾਂਝਾਂ ਵਧਾਉਣ ਵਾਸਤੇ ਕੀਤੇ ਵੀ ਹੋਰ ਰਾਜਾਂ ਦੇ ਨਾਲ ਮੇਰੀਆਂ ਸਾਂਝਾਂ ਪੈ ਜਾਣ। ਉਹਨਾਂ ਦਾ ਕਾਰਨ ਨਿਰੋਲ ਰਾਜਨੀਤਿਕ ਸੀ। ਵਿਆਹ ਕਰਕੇ ਉਹਨਾਂ ਕੁਛ ਮਿਸਲਾਂ ਅਤੇ ਘਰਾਣਿਆਂ ਨੂੰ ਆਪਣੇ ਮਦਦਗਾਰ ਬਣਾ ਲਿਆ, ਤਾਂ ਵਿਆਹ ਕਰਾਏ ਉਹਨਾਂ ਦੇ ਘਰਾਂ ਦੇ ਵਿੱਚ ਵੀ ਮਦਦਗਾਰ ਬਣ ਗਏ ਸਾਰੇ ਉਹ। ਪਰ ਸਾਰੇ ਪੰਜਾਬ ਵਿੱਚ ਰਾਜ ਪੱਕਾ ਹੋ ਜਾਣ ਪਿੱਛੋਂ ਵੀ ਉਹਨਾਂ ਕੁਛ ਵਿਆਹ ਕਰਵਾਏ ਨੇ, ਇਸ ਦੇ ਕਾਰਨ ਦੀ ਸਮਝ ਨਹੀਂ ਪੈਂਦੀ। ਰਾਣੀ ਜਿੰਦਾਂ ਕਹਿੰਦੀ। ਜਿੰਦਾਂ ਬੜੀ ਗਹਿਰੀ ਸੋਚ ਵਿੱਚ ਡੁੱਬੀ ਨਜ਼ਰ ਆ ਰਹੀ ਸੀ। ਜਿੰਦਾਂ, ਤੂੰ ਸੱਚਮੁੱਚ ਹੀ ਰਾਣੀ ਬਣਨ ਦੇ ਯੋਗ ਆ, ਉਹਦੀ ਵੱਡੀ ਭੈਣ ਕਹਿੰਦੀ। ਤੂੰ ਜਦੋਂ ਗੱਲ ਕਰਦੀ ਹੈ ਨਾ, ਤੂੰ ਸੋਚਣ ਲੱਗ ਜਾਂਦੀ ਹੈ, ਸੋਚ ਸੋਚ ਕੇ ਫਿਰ ਤੂੰ ਗੱਲ ਕਹਿੰਦੀ ਆ, ਅਤੇ ਤੇਰਾ ਜਿਹੜਾ ਤੇਰਾ ਖਿਆਲ ਆ ਨਾ ਅੰਦਰਲਾ ਤੇਰਾ ਅਤੇ ਤੇਰਾ ਰਹਿਣਾ ਬਹਿਣਾ ਅਤੇ ਚਿਹਰਾ ਤੇਰਾ, ਅਤੇ ਵਾਕਈ ਤੂੰ ਰਾਣੀ ਬਣੇਗੀ ਕਿਤੇ। ਮੈਂ ਆਪਣਾ ਸਾਰਾ ਤਾਣ ਲਾਵਾਂਗੀ। ਭੈਣ ਨੇ ਉਹਨੂੰ ਘੁੱਟ ਕੇ ਗਲ ਨਾਲ ਲਾ ਲਿਆ, ਆਪਦੀ ਛੋਟੀ ਭੈਣ ਰਾਣੀ ਜਿੰਦਾਂ ਨੂੰ। ਉਹ ਛੋਟੀ ਭੈਣ ਦੀ ਸੂਝ-ਬੂਝ 'ਤੇ ਬਹੁਤ ਖੁਸ਼ ਅਤੇ ਹੈਰਾਨ ਵੀ ਸੀ। ਜਿੰਦਾਂ ਦੀ ਭੈਣ ਨੇ ਪਤੀ ਅੱਗੇ ਬੜੇ ਸੁਚੱਜੇ ਢੰਗ ਨਾਲ ਗੱਲ ਚਲਾਈ। ਉਹਨੇ ਬਚਪਨ ਦੀ ਖੇਡ ਤੋਂ ਲੈ ਕੇ ਅਖੀਰੀ ਬਹੁਤੇ ਵਿਆਹਾਂ ਬਾਰੇ ਬਹਿਸ ਤੱਕ ਕਹਾਣੀ ਸੁਣਾਈ ਆਪਦੇ ਘਰਵਾਲੇ ਨੂੰ ਵੱਡੀ ਭੈਣ ਨੇ। ਉਹਨੇ ਜਿੰਦਾਂ ਦੀ ਵਿਥਿਆ, ਉਹਦੀ ਰਾਣੀ ਬਣਨ ਦੀ ਰੀਝ ਅਤੇ ਮਾਪਿਆਂ ਦੀ ਇੱਛਾ ਬਾਰੇ ਵੀ ਦੱਸਿਆ। ਆਪਣੀਆਂ ਗੱਲਾਂ ਦਾ ਸਰਦਾਰ ਜਵਾਲਾ ਸਿੰਘ 'ਤੇ ਪ੍ਰਭਾਵ ਵੇਖ ਕੇ ਅੰਤ ਉਹਨੇ ਬੜੇ ਪਿਆਰ ਨਾਲ ਕਿਹਾ, ਉਂਝ ਜੇ ਸੰਬੰਧ ਹੋ ਜਾਏ ਤਾਂ ਸਰਕਾਰ ਦਰਬਾਰ ਵਿੱਚ ਹੁਣ ਨਾਲੋਂ ਆਪਣਾ ਸਤਿਕਾਰ ਵੀ ਵੱਧ ਸਕਦਾ। ਜਵਾਲਾ ਸਿੰਘ ਕਹਿੰਦਾ ਜੇ ਆਪਾਂ ਇਹ ਗੱਲ ਕਰ ਹੀ ਦਈਏ ਤਾਂ ਆਪਣਾ ਸਤਿਕਾਰ ਵੀ ਵੱਧ ਜੂ, ਨਾਲੇ ਮੇਰੇ ਮਾਪੇ ਵੀ ਤੁਹਾਡਾ ਅਹਿਸਾਨ ਮੰਨਣਗੇ। ਫਿਰ ਜਿੰਦਾਂ ਵਰਗੀ ਰੂਪਵਾਨ ਵੀ ਇਸ ਵੇਲੇ ਸਾਰੇ ਦੇਸ਼ ਵਿੱਚ ਭਾਲਿਆ ਨਹੀਂ ਲੱਭਣੀ। ਰਾਣੀ ਜਿੰਦਾਂ ਬਹੁਤ ਸੋਹਣੀ ਆਪਣੀ, ਅਤੇ ਰਾਜਾ ਵੀ ਮੰਨ ਜਾਵੇਗਾ। ਇਹ ਖਬਰ ਸੁਣ ਕੇ ਜਵਾਲਾ ਸਿੰਘ ਨੂੰ ਦਿਲ ਲੱਗੀ। ਉਹਨੇ ਸ਼ੇਰੇ ਪੰਜਾਬ ਦਾ ਲਗਭਗ ਰਾਣੀ ਦੇ ਮੂੰਹੋਂ ਲੱਗੇ ਸਰਦਾਰਾਂ ਵਿੱਚੋਂ ਸੀ। ਮੌਕਿਆ ਤਾੜ ਕੇ ਉਹਨੇ ਸ਼ੇਰੇ ਪੰਜਾਬ ਅੱਗੇ ਜ਼ਿਕਰ ਕੀਤਾ ਜਵਾਲਾ ਸਿੰਘ ਨੇ। ਉਹਨੇ ਐਸੇ ਰੰਗੀਨ ਢੰਗ ਨਾਲ ਗੱਲ ਕੀਤੀ ਕਿ ਸ਼ੇਰੇ ਪੰਜਾਬ ਫੜਕ ਉੱਠਿਆ। ਜਿੰਦਾਂ ਦਾ ਰੂਪ ਦੀ ਸੋਭਾ ਸੁਣ ਕੇ ਉਹ ਮੋਹਿਆ ਗਿਆ ਰਣਜੀਤ ਸਿੰਘ। ਗੱਲ ਮੁੱਕਦੀ ਜਵਾਲਾ ਸਿੰਘ ਦੇ ਵਿਚੋਲਪੁਣੇ ਦਾ ਨਤੀਜਾ ਜਿੰਦਾਂ ਦਾ ਰਿਸ਼ਤਾ ਸ਼ੇਰੇ ਪੰਜਾਬ ਨਾਲ ਪੱਕਾ ਹੋ ਗਿਆ। ਜਦੋਂ ਉਹਨੇ ਸਾਰੀਆਂ ਗੱਲਾਂ ਕਰੀਆਂ ਅਤੇ ਰਾਜਾ ਫੜਕ ਕੇ ਉੱਠਿਆ, ਕਹਿੰਦਾ ਵੀ ਇੰਨਾ ਰੂਪ ਸੋਹਣਾ ਤਾਂ ਫਿਰ ਮੇਰੇ ਨਾਲ ਉਹਦੀ ਸ਼ਾਦੀ ਕਰਾ ਦੇ, ਜਵਾਲਾ ਸਿੰਘ ਨੂੰ ਆਂਹਦਾ। ਇਹ ਖਬਰ ਸੁਣ ਕੇ ਇੱਕ ਪਿੰਡ ਚਾਹਲ ਚਾਹਲ ਛੱਡਿਆ, ਸਾਰੇ ਇਲਾਕੇ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ। ਉਸ ਵੇਲੇ ਮੰਨਾ ਸਿੰਘ ਦੀ ਗਿਣਤੀ ਨਾਮਵਰ ਘੋੜ ਚੜ੍ਹੇ ਸਰਦਾਰਾਂ ਵਿੱਚੋਂ ਸੀ। ਸਾਰੇ ਪੰਜਾਬ ਦੇ ਚੋਣਵੇਂ ਸਰਦਾਰ ਤੇ ਨਵਾਬ ਸ਼ੇਰੇ ਪੰਜਾਬ ਦੀ ਜੰਜ ਨਾਲ ਆਏ। ਜਿੰਦਾਂ ਦਾ ਵਿਆਹ ਬੜੀ ਧੂਮ-ਧਾਮ ਨਾਲ ਹੋਇਆ। ਉਹਦੇ ਮਨ ਦੀ ਮੁਰਾਦ ਪੂਰੀ ਹੋ ਗਈ। ਡੋਲੇ ਵਿੱਚ ਬੈਠੀ ਉਹ ਆਪਣੇ ਲੱਖਾਂ ਰੁਪਈਏ ਦੇ ਗਹਿਣਿਆਂ ਵੱਲ ਵੇਖ ਰਹੀ ਸੀ। ਉਹ ਕਹਿੰਦੀ, ਮੇਰੀ ਭੈਣ ਦੇ ਜਿਹੜੇ ਪਾਏ ਹੁੰਦੇ ਸੀ ਨਾ, ਤੇ ਉਦੋਂ ਅੱਜ ਮੇਰੇ ਸੱਚੀਂ ਵੱਧ ਆ। ਬੜੀ ਖੁਸ਼ ਹੁੰਦੀ ਵੀ ਨਿੱਕੀ ਹੁੰਦੀ ਨੂੰ ਤਾਂ ਮੈਨੂੰ ਕੁੜੀਆਂ ਛੇੜਦੀਆਂ ਤੇ ਮੈਂ ਗੁੱਸਾ ਕਰਦੀ ਸੀ, ਪਰ ਆਹ ਗੱਲ ਸੀ, ਅਖੀਰ ਨੂੰ ਪਰਮਾਤਮਾ ਨੇ ਮੈਨੂੰ ਉਸੇ ਗੱਲ 'ਤੇ ਲਿਆ ਕੇ ਰੱਖ ਦਿੱਤਾ। ਅੱਜ ਮੈਂ ਵਾਕਿਆ ਮਹਾਰਾਜਾ ਰਣਜੀਤ ਸਿੰਘ ਦੀ ਰਾਣੀ ਹਾਂ। ਤੇ ਸਾਧ ਸੰਗਤ, ਇੱਥੋਂ ਤਾਈਂ ਅੱਜ ਆਪਾਂ ਇਹਦੀ ਕਥਾ ਵਿਚਾਰ ਕਰਦੇ ਹਾਂ। ਰਾਣੀ ਜਿੰਦਾਂ ਦਾ ਇਤਿਹਾਸ ਨੂੰ ਅੱਗੇ ਫਿਰ ਸੁਣਾਵਾਂਗੇ ਵੀ ਗਾਂਹ ਰਾਣੀ ਜਿੰਦਾਂ ਨਾਲ ਕੀ ਵਾਪਰਦਾ, ਕਿਵੇਂ ਮਹਾਰਾਜਾ ਰਣਜੀਤ ਸਿੰਘ ਦੀ ਮਹਾਰਾਣੀ ਬਣਦੀ ਆ, ਕਿਸ ਤਰ੍ਹਾਂ ਰਣਜੀਤ ਸਿੰਘ ਉਹਨਾਂ ਨਾਲ ਗੱਲਾਂ ਬਾਤਾਂ ਕਰਦਾ, ਕਿਵੇਂ ਉਹਦੇ ਨਾਲ ਰਿਹਾ ਵਿਹਾ, ਸਾਰੀਆਂ ਗੱਲਾਂ ਤੁਹਾਨੂੰ ਅਗਲੇ ਪੜਾਅ ਦੇ ਵਿੱਚ ਦੱਸਾਂਗੇ। ਇੱਥੋਂ ਸਮਾਪਤ ਕਰਦੇ ਹਾਂ। ਇਹ ਵਿਚਾਰ ਕਰਦਿਆਂ ਤੋਂ ਰਾਣੀ ਜਿੰਦਾਂ ਦੇ ਕਈ ਗਲਤੀਆਂ ਫਲਤੀਆਂ ਰਹਿ ਗਈਆਂ ਹੁਣ, ਅਣਜਾਣ ਬੱਚਾ ਸਮਝ ਕੇ ਮਾਫ ਕਰਿਓ। ਅੱਗੇ ਵਾਸਤੇ ਸੁੱਧ ਬੁੱਧ ਚਾਓ ਪਾਓ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।